ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਤੇ ਸੀਨੀਅਰ ਪੱਤਰਕਾਰ ਸਰਦਾਰ ਬਖਤੌਰ ਸਿੰਘ ਢਿੱਲੋਂ ਮੌਜੂਦ ਨੇ। ਅਸੀਂ ਬੇਹੱਦ ਅਹਿਮ ਪੰਜਾਬ ਦੇ ਸਿਆਸੀ ਵਰਤਾਰਿਆਂ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਢਿੱਲੋਂ ਸਾਹਿਬ।
ਸ਼ੁਕਰੀਆ ਜੀ, ਮਿਹਰਬਾਨੀ,
ਧੰਨਵਾਦ। ਢਿੱਲੋਂ ਸਾਹਿਬ, ਪੰਜਾਬ ਪੁਲਿਸ ਦੀ ਕਮਾਂਡ ਆਖਰਕਾਰ ਕਿਹਦੇ ਹੱਥ ਆ? ਸਵਾਲ ਜੇ ਅਸੀਂ ਚਿੱਟਾ Queen ਦੀ, ਜਿਹਨੂੰ ਬੀਬੀ ਅਮਨਦੀਪ ਕੌਰ ਦੀ ਗੱਲ ਕਰੀਏ, ਜਾਂ ਫਿਰ ਤਰਨਤਾਰਨ ਵਿੱਚ ਵਾਪਰੇ ਪੁਲਿਸ ਕਾਂਡ, ਜਿਹਨੂੰ ਇਹ ਕਿਹਾ ਜਾ ਰਿਹਾ ਕਿ ਸੋ ਕਾਲਡ ਇਦਾਂ ਕਹਿ ਲਓ ਕਿ ਪੁਲਿਸ ਦਾ ਹੀ ਮੁਕਾਬਲਾ ਬਣ ਗਿਆ। ਇੱਕ ਐਸਆਈ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰ ਕੇ ਮਾਰ ਮੁਕਾ ਦਿੱਤਾ ਗਿਆ, ਉਹਦੀ ਜਿਹੜੀ ਸਰਵਿਸ ਰਿਵਾਲਵਰ ਸੀ ਉਹਦੇ ਨਾਲ। ਹੁਣ ਮੁੱਖ ਮੰਤਰੀ bhagwant mann ਕਹਿੰਦੇ ਨੇ ਕਿ ਅਸੀਂ ਇੱਕ ਕਰੋੜ ਰੁਪਇਆ ਉਸ ਪੀੜਤ ਪਰਿਵਾਰ ਨੂੰ ਦੇਵਾਂਗੇ, ਸ਼ਹੀਦ ਸਬ ਇੰਸਪੈਕਟਰ ਨੂੰ ਇਨਸਾਫ ਮਿਲੇਗਾ, ਡਿਊਟੀ ਦੌਰਾਨ ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਪਰ ਇਸ ਮਾਮਲੇ ਦੇ ਵਿੱਚ ਹੋਰ ਬਹੁਤ ਸਾਰੇ ਸਵਾਲ ਉੱਠਦੇ ਨੇ ਜੋ ਸੱਤਾਧਾਰੀਆਂ ਦੇ ਵਿਹੜੇ ਤੱਕ ਜਾਂਦੇ ਨੇ। ਜੀ।
ਦੇਖੋ, ਇਹ ਨਾ ਤਾਂ ਪਹਿਲਾ ਇਸ ਤਰ੍ਹਾਂ ਦਾ ਮਾਮਲਾ ਹੈ ਸੁਖਵਿੰਦਰ ਜੀ ਤੇ ਨਹੀਂ ਆਖਰੀ ਹੈ।
ਹੂੰ ਜੀ।
ਤੁਹਾਡੇ ਧਿਆਨ ਚ ਹੋਣਾ, ਅਜਿਹਾ ਹੀ ਇੱਕ ਮਾਮਲਾ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ।
ਹੂੰ
ਉਦੋਂ ਇੱਕ ਲੜਕੀ ਦੇ ਨਾਲ ਛੇੜਛਾੜ ਹੁੰਦੀ ਸੀ, ਲੜਕੀ ਦਾ ਬਾਪ ਪੁਲਿਸ ਦੇ ਵਿੱਚ ਥਾਣੇਦਾਰ ਸੀ ਔਰ ਉਹ ਪੋਸਟਡ ਕਿਤੇ ਹੋਰ ਸੀ।
ਹੂੰ
ਜਦੋਂ ਲੜਕੀ ਨੇ ਆਪਣੇ ਬਾਪ ਨੂੰ ਦੱਸਿਆ ਕਿ ਮੈਂ ਜਾਣੀ ਹਾਂ ਟਿਊਸ਼ਨ ਪੜ੍ਹਨ ਵਾਸਤੇ, ਮੇਰੇ ਨਾਲ ਕੋਈ ਮੁਸ਼ਤੱਦਾ ਛੇੜਛਾੜ ਕਰਦਾ ਹੈ, ਤਾਂ ਬਾਪ ਉਸ ਲੜਕੀ ਨੂੰ ਛੱਡਣ ਵਾਸਤੇ ਜਾ ਰਿਹਾ ਸੀ ਆਪਣੀ ਪੁੱਤਰੀ ਨੂੰ।
ਹੂੰ ਹੂੰ
ਰਸਤੇ ਦੇ ਵਿੱਚ ਮੁਸ਼ਤੱਦਾ ਫੇਰ ਉਹਨੂੰ ਲੜਕੀ ਨੂੰ ਛੇੜਦਾ ਹੈ, ਬਾਪ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਫਿਰ ਉਸ ਬਾਪ ਨੂੰ ਉਹ ਗੋਲੀ ਮਾਰਦਾ।
ਹੂੰ
ਗੋਲੀ ਇੱਕ ਨਹੀਂ ਮਾਰਦਾ, ਦੋ ਨਹੀਂ ਮਾਰਦਾ, ਇੱਕ ਵੈਪਨ ਨਹੀਂ ਇਸਤੇਮਾਲ ਕਰਦਾ। ਜਦੋਂ ਇੱਕ ਵੈਪਨ ਚੋਂ ਗੋਲੀਆਂ ਮੁੱਕ ਜਾਂਦੀਆਂ ਤਾਂ ਫਿਰ ਉਹ ਦੂਜਾ ਵੈਪਨ ਕੱਢ ਕੇ ਲੈਂਦਾ, ਉਹਦੇ ਨਾਲ ਗੋਲੀਆਂ ਮਾਰਦਾ। ਇਹ ਮਾਮਲਾ ਉਦੋਂ ਵੀ ਚੱਲਦਾ ਸੀ, ਉਦੋਂ ਲਗਭਗ ਸਮੁੱਚੀ ਆਪੋਜੀਸ਼ਨ ਨੇ, ਕਿਉਂਕਿ ਅਕਾਲੀ ਦਲ ਦਾ ਰਾਜ ਭਾਗ ਸੀ, ਅਕਾਲੀ ਦਲ ਨੂੰ ਕਟਹਿਰੇ 'ਚ ਖੜਾ ਕੀਤਾ ਸੀ।
ਹੂੰ
ਸਾਡੀ ਹੁਣ ਇਸ ਵੇਲੇ ਦੀ ਸਥਿਤੀ ਹੈ ਕਿ ਜੋ ਕੁਝ ਵੀ ਹੋਇਆ ਤਰਨਤਾਰਨ ਦੇ ਇਲਾਕੇ ਦੇ ਵਿੱਚ ਬਹੁਤ ਹੀ ਮੰਦਭਾਵਨਾ ਮਾੜਾ ਹੋਇਆ, ਬਹੁਤ ਹੀ ਮੰਦਭਾਗਾ ਹੈ। ਔਰ ਜਿਹੜੇ ਬਾਪ ਬੱਚਿਆਂ ਦਾ ਬਾਪ ਚਲਾ ਗਿਆ ਇਹ ਉਹਨਾਂ ਨੂੰ ਪਤਾ, ਜਾਂ ਜਿਹੜੀ ਘਰਵਾਲੀ ਦਾ ਘਰ ਵਾਲਾ ਚਲਾ ਗਿਆ ਉਹਨਾਂ ਨੂੰ ਪਤਾ ਹੈ ਕਿ ਇਹ ਦਰਦ ਕਿੱਡਾ ਕੁ ਵੱਡਾ ਹੁੰਦਾ।
ਹੂੰ
ਇੱਕ ਕਰੋੜ ਰੁਪਈਆ ਮੁਆਵਜ਼ਾ ਦੇਣਾ ਇਹ ਸਰਕਾਰ ਦੀ ਪਾਲਿਸੀ ਹੈ, ਕੋਈ ਨਵੀਂ ਚੀਜ਼ ਨਹੀਂ ਦਿੱਤੀ ਜਾ ਰਹੀ। ਵੱਧ ਤੋਂ ਵੱਧ ਉਹਨਾਂ ਦਾ ਕੋਈ ਬੇਟਾ ਬੇਟੀ ਜਿਹੜਾ ਡਿਜ਼ਰਵ ਕਰਦਾ ਹੋਇਆ ਉਹਨੂੰ ਪੁਲਿਸ ਭਰਤੀ ਕਰ ਲੈਣਗੇ, ਸਬ ਇੰਸਪੈਕਟਰ ਵੀ ਭਰਤੀ ਕੀਤਾ ਜਾ ਸਕਦਾ ਜੇ ਕੋਈ ਗ੍ਰੈਜੂਏਟ ਹੈ। ਜੇ ਅੰਡਰ ਗ੍ਰੈਜੂਏਟ ਹੋਇਆ ਤਾਂ ਉਹਨੂੰ ਸਿਪਾਹੀ ਵਗੈਰਾ ਭਰਤੀ ਕਰ ਸਕਦੇ ਹੈ।
ਹੂੰ
ਇਹ ਤੋਂ ਬਾਅਦ ਸਰਕਾਰ ਹੋਰ ਕਰੂਗੀ ਵੀ।
ਢਿੱਲੋਂ ਸਾਹਿਬ, ਸਵਾਲ ਉਦੋਂ ਹੋਰ ਵੀ ਵੱਡੇ ਹੋ ਜਾਂਦੇ ਨੇ ਕਿ ਜਦੋਂ ਪੁਲਿਸ ਮੁਕਾਬਲਿਆਂ ਦੇ ਵਿੱਚ ਹੋਵੇ, ਜਦੋਂ ਪੁਲਿਸ ਲਗਾਤਾਰ ਨਸ਼ਾ ਵਿਰੁੱਧ ਯੁੱਧ ਦੇ ਵਿੱਚ ਆਪ ਹੀ ਗਲਤਾਨ ਹੋ ਗਈ ਹੋਵੇ। ਹੁਣ ਇਸ ਮਾਮਲੇ 'ਚ ਜਿਹੜਾ ਇਹ ਪਿੰਡ ਕੋਟ ਮੁਹੰਮਦ ਖਾਨ ਦਾ ਮਾਮਲਾ ਹੈ, ਇਹ 'ਚ ਵੀਹ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਲੋਕ ਵੀ ਸਵਾਲ ਚੁੱਕਦੇ ਨੇ ਕਿ ਆਖਿਰਕਾਰ ਪੁਲਿਸ ਦੀ ਕਾਰਗੁਜ਼ਾਰੀ, ਜਾਂ ਜਿਵੇਂ ਮੈਂ ਮੁੱਢ 'ਚ ਸਵਾਲ ਖੜਾ ਕੀਤਾ ਕਿ ਕਿਹਦੇ ਹੱਥ ਦੇ ਵਿੱਚ ਹੈ ਪੁਲਿਸ ਦੀ ਕਮਾਂਡ। ਜਦੋਂ ਕਰਨਲ ਦੇ ਨਾਲ ਕੁੱਟਮਾਰ ਹੋਈ, ਉਹ ਮਾਮਲੇ ਅਣਸੁਲਝੇ ਕਹਿ ਲਓ ਜਾਂ ਉਹ ਮਾਮਲੇ ਇੰਨੇ ਪੇਚੀਦਾ ਹੋ ਗਏ, ਠੀਕ ਹੈ ਚੰਡੀਗੜ੍ਹ ਪੁਲਿਸ ਕੋਲ ਮਾਮਲਾ ਗਿਆ, ਪਰ ਹਾਲੇ ਵੀ ਇਨਸਾਫ ਦੀ ਆਸ ਜਿਹੜੀ ਹੈ ਜਾਂ ਤਲਾਸ਼ ਦੇ ਵਿੱਚ ਪਰਿਵਾਰ ਹੈਗਾ। ਪਰ ਜਦੋਂ ਪੁਲਿਸ ਤੇ ਹੀ ਹਮਲਾ ਹੋ ਜੇ, ਜਦੋਂ ਪੁਲਿਸ ਹੀ ਨਿਸ਼ਾਨੇ ਤੇ ਆ ਜੇ, ਤਾਂ ਸਰਕਾਰ ਦੀ ਕਾਰਗੁਜ਼ਾਰੀ, ਜਿਵੇਂ ਮੁੱਖ ਮੰਤਰੀ bhagwant mann ਆਪ ਗ੍ਰਹਿ ਮੰਤਰੀ ਨੇ, ਵਿਰੋਧੀ ਤਾਂ ਚਲੋ ਅਸਤੀਫਾ ਮੰਗ ਹੀ ਲੈਂਦੇ ਨੇ, ਹਰੇਕ ਸਰਕਾਰ 'ਚ ਇਦਾਂ ਹੀ ਹੁੰਦਾ, ਪਰ ਇਹ ਸਵਾਲ ਲਗਾਤਾਰ ਉੱਠਦੇ ਨੇ ਕਿ ਆਖਿਰਕਾਰ ਪੰਜਾਬ ਜਾ ਕਿਹੜੇ ਪਾਸੇ ਰਿਹਾ, ਇਹ ਘਟਨਾ ਕੀ ਸਾਬਤ ਕਰਦੀ ਹੈ, ਜਾਂ ਕੀ ਪੰਜਾਬ ਵਾਕਈ ਉਸ ਦੌਰ ਵੱਲ ਧੱਕਿਆ ਜਾ ਰਿਹਾ ਜਿਸ ਦੌਰ ਤੋਂ ਲੋਕ ਰਹਿੰਦੇ ਨੇ, ਕੰਬਦੇ ਨੇ ਕਿ ਇਹ ਦੌਰ ਨਹੀਂ ਪੰਜਾਬ ਵਿੱਚ ਆਉਣਾ ਚਾਹੀਦਾ?
ਦੇਖੋ, ਇਹ ਮਾਮਲਾ ਜਿਹੜਾ ਹੈਗਾ, ਇਹਨੂੰ ਆਪਾਂ ਜੋੜ ਕੇ ਦੇਖਾਂਗੇ ਪੰਜਾਬ ਦੇ ਅਮਨ ਕਾਨੂੰਨ ਨਾਲ।
ਹਾਂਜੀ।
ਕਿ ਪੰਜਾਬ ਦਾ ਅਮਨ ਕਾਨੂੰਨ ਕਿੰਨਾ ਵਿਗੜ ਚੁੱਕਾ ਹੈ।
ਹੂੰ।
ਹੁਣ ਤੁਸੀਂ ਜ਼ਿਕਰ ਕੀਤਾ ਪਟਿਆਲੇ ਵਾਲੀ ਘਟਨਾ ਦਾ, ਕਰਨਲ ਬਾਠ ਵਾਲਾ।
ਹਾਂਜੀ।
ਹੁਣ ਕਰਨਲ ਬਾਠ ਸਾਹਿਬ ਨੂੰ ਜਿਸ ਤਰ੍ਹਾਂ ਕੁੱਟ ਕੁਟਾਪਾ ਚਾੜ੍ਹਿਆ ਤੇ ਜਿਵੇਂ ਪੰਜਾਬ ਪੁਲਿਸ ਨੇ ਉਹਨੂੰ ਹੈਂਡਲ ਕੀਤਾ, ਉਹ ਹੈਂਡਲਿੰਗ ਦਾ ਤਰੀਕਾਕਾਰ ਵੀ ਗਲਤ ਸੀ।
ਹੂੰ। ਹੂੰ।
ਔਰ ਉਸ ਤੇ ਪੁਲਿਸ ਦੀ ਲੀਡਰਸ਼ਿਪ ਦੇ ਉੱਤੇ ਵੀ ਸਵਾਲ ਖੜਾ ਹੁੰਦਾ ਕਿ ਲੀਡਰਸ਼ਿਪ ਕਿਸ ਦੀ ਹੈ। ਤੁਸੀਂ ਕਹਿੰਦੇ ਕਿ ਕਮਾਂਡ ਕਿਹਦੇ ਕੋਲ ਹੈ? ਪਹਿਲੀ ਗੱਲ ਤਾਂ ਆਪਾਂ ਨੂੰ ਪੁਲਿਸ ਦੀ ਲੀਡਰਸ਼ਿਪ ਦੇਖਣਾ ਪੈਣਾ ਕਿ ਪੁਲਿਸ ਦੀ ਲੀਡਰਸ਼ਿਪ ਕਿੰਨੀ ਕੁ ਜਿਹੜੀ ਹੈਗੀ ਹੈ ਉਹ ਸਮਰੱਥ ਹੈ। ਇੱਕ ਪਾਸੇ ਤੁਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀਆਂ ਗੱਲਾਂ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਜਿਹੜੇ ਬੰਦੇ ਗੈਂਗਸਟਰ ਹੈ ਉਹਨਾਂ ਦੇ ਗੋਲੀਆਂ ਵੱਜਦੀਆਂ, ਉਹਨਾਂ ਦੇ ਸਮਝ ਲਓ ਵੀ ਗੋਡੇ ਤੋਂ ਥੱਲੇ ਥੱਲੇ ਗੋਲੀ ਵੱਜਦੀ ਹੈ ਜਾਂ ਲੱਕ ਤੋਂ ਥੱਲੇ ਥੱਲੇ ਗੋਲੀ ਵੱਜਦੀ ਹੈ।
ਹੂੰ।
ਕਿੰਨੀਆਂ ਹੀ ਇਹ ਘਟਨਾਵਾਂ ਹੋ ਚੁੱਕੀਆਂ, ਪਰ ਉਹਦੇ ਨਾਲ ਕੰਟਰੋਲ ਕਿੱਥੇ ਕਿਤੇ ਹੋ ਗਿਆ।
ਹੂੰ।
ਮੈਂ ਇਹ ਯਾਦ ਆਉਂਦਾ ਉਹ ਟਾਈਮ ਗੈਂਗਸਟਰਾਂ ਦਾ ਜ਼ਮਾਨਾ ਸੀ, captain Amarinder Singh chief minister ਸੀ।
ਹੂੰ।
ਚੀਫ ਮਿਨਿਸਟਰ ਖੁਦ ਫਰੰਟ ਤੇ ਆਇਆ ਸੀ, ਉਹਨੇ ਕਿਹਾ ਸੀ ਗੈਂਗਸਟਰਾਂ ਨੂੰ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਰੈਂਡਰ ਕਰ ਦਿਓ, ਤੁਹਾਡੇ ਨਾਲ ਨਰਮੀ ਨਾਲ ਪੇਸ਼ ਆਇਆ ਜਾਊਗਾ।
ਹੂੰ।
ਪੰਦਰਾਂ ਦਿਨਾਂ ਤੋਂ ਬਾਅਦ ਜਿਹੜਾ ਹੈਗਾ ਫਿਰ ਪੁਲਿਸ ਆਪਦੀ ਕਾਰਵਾਈ ਕਰੂਗੀ, ਫਿਰ ਕੋਈ ਉਲਾਂਭਾ ਨਾ ਦੇ।
ਹੂੰ।
ਨਤੀਜਾ ਕੀ ਹੋਇਆ ਸੀ? ਸਭ ਤੋਂ ਪਹਿਲਾਂ ਵਿੱਕੀ ਗੌਂਡਰ ਨਾਂ ਦਾ ਇੱਕ ਗੈਂਗਸਟਰ ਤੇ ਉਹਦੇ ਦੋ ਸਾਥੀ ਹੈ ਜਿਹੜੇ ਉਹ ਐਨ ਪੰਜਾਬ ਤੇ ਰਾਜਸਥਾਨ ਦੀ ਹੱਦ ਤੇ ਮਾਰੇ ਗਏ ਸੀ।
ਹੂੰ।
ਤੇ ਇਮੀਡੀਏਟ ਤੁਸੀਂ ਦੇਖੋ ਨਾਲ ਦੀ ਨਾਲ ਪੰਜਾਬ ਦੀ ਸਥਿਤੀ ਕੀ ਬਣ ਗਈ।
ਹੂੰ।
ਇੱਕ ਵਾਰੀ ਚੀਫ ਮਿਨਿਸਟਰ ਨੇ ਬਿਆਨ ਦਿੱਤਾ ਸੀ, ਬਾਕੀ ਸਾਰਾ ਕੰਮ ਪੁਲਿਸ ਨੇ ਕੀਤਾ ਸੀ।
ਹੂੰ।
ਔਰ ਉਹ ਤੋਂ ਬਾਅਦ ਹੁਣ ਆਪਾਂ ਦੇਖੀਏ ਕਿ ਚੀਫ ਮਿਨਿਸਟਰ ਸਾਹਿਬ ਕੀ ਬਿਆਨ ਦੇਈ ਜਾਂਦੇ ਹੈ, ਪਰ ਗੱਲ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਬਿਆਨ ਨੂੰ ਮੰਨਦੇ ਕਿੰਨੇ ਕੁ, ਕੰਟਰੋਲ ਪੁਲਿਸ ਦਾ ਕਿਹਦੇ ਕੋਲੇ ਹੈ?
ਹੂੰ।
ਮੈਨੂੰ ਤਾਂ ਜਾਪਦੀ ਹੈ ਕਿ ਕੰਟਰੋਲ ਤਾਂ ਪੁਲਿਸ ਦਾ ਇਹਨਾਂ ਦੇ ਕੋਲੇ ਹੈ ਹੀ ਨਹੀਂ।
ਹੂੰ।
ਮੁੱਖ ਮੰਤਰੀ ਜ਼ਰੂਰ ਹੈ, ਲੇਕਿਨ ਅਨਅਧਿਕਾਰਤ ਅਨਕਨਸਟੀਟਿਊਸ਼ਨਲ ਜਿਹੜੀ ਅਥਾਰਟੀ ਹੈ, ਸਾਰਾ ਕੰਟਰੋਲ ਤਾਂ ਉੱਥੋਂ ਹੋ ਰਿਹਾ ਹੈ।
ਹੂੰ। ਹੂੰ।
ਅਗਲੀ ਗੱਲ ਤੁਸੀਂ ਦੇਖੋ, ਜਿਹੜੀ ਪੁਲਿਸ ਦੀ ਲੀਡਰਸ਼ਿਪ ਤੇ ਸਵਾਲ ਖੜਾ ਹੁੰਦਾ ਹੈ, Supreme Court ਨੇ parkash singh ਦੀ ਜਿਹੜੀ ਪਟੀਸ਼ਨ ਸੀ ਉਹਦੇ ਸੰਬੰਧ ਵਿੱਚ ਇੱਕ ਫੈਸਲਾ ਕੀਤਾ ਸੀ ਕਿ ਪੁਲਿਸ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਨਾ ਹੋਵੇ, ਇਸ ਲਈ ਜ਼ਰੂਰੀ ਹੈ ਕਿ ਇੱਕ ਜਿਹੜੇ ਸੀਨੀਅਰ ਆਈਪੀਐਸ ਅਫਸਰ ਆ ਉਹਨਾਂ ਦਾ ਪੈਨਲ ਉਹ ਭੇਜਿਆ ਜਾਵੇ Union Public Service Commission.
ਹੂੰ
Union Public Service Commission ਉਹਦੇ ਵਿੱਚੋਂ ਤਿੰਨ ਜਿਹੜੇ ਹੈਗੇ ਆ ਬੇਦਾਗ ਬੰਦਿਆਂ ਨੂੰ ਛਾਂਟੂਗਾ, ਉਹਨਾਂ ਦਾ ਪੈਨਲ ਜਿਹੜਾ ਹੈਗਾ ਉਹ ਨੀਚੇ ਆ ਜੂ, ਔਰ ਤਿੰਨਾਂ ਦੇ ਵਿੱਚੋਂ ਕਿਹਨੂੰ ਲਾਉਣਾ ਡੀਜੀਪੀ ਇਹ ਸਰਕਾਰ ਨੇ ਦੇਖਣਾ, ਇਹ ਸਰਕਾਰ ਦਾ ਜਾਂ ਚੀਫ ਮਿਨਿਸਟਰ ਦਾ ਕੰਮ ਹੈ। ਲੇਕਿਨ ਸਾਡੇ ਤਾਂ ਮੇਰੇ ਖਿਆਲ ਵਿੱਚ ਲਗਭਗ ਤਿੰਨ ਸਾਲਾਂ ਤੋਂ ਇੱਕੋ ਹੀ ਡੀਜੀਪੀ ਹੈ ਜੀ ਜਿਹੜਾ ਐਕਟਿੰਗ ਹੈ, ਇਸ ਦਾ ਰੈਗੂਲਰ ਡੀਜੀਪੀ ਵੀ ਹੈ ਨਹੀਂ।
ਹੂੰ
ਔਰ ਗ੍ਰਹਿ ਮੰਤਰਾਲੇ ਨੇ ਜਿਹੜੀ ਸੈਂਟਰਲ ਹੋਮ ਮਿਨਿਸਟਰੀ ਹੈ ਉਹਨੇ ਦੋ ਤਿੰਨ ਵਾਰੀ ਸਟੇਟ ਗਵਰਨਮੈਂਟ ਨੂੰ ਚਿੱਠੀ ਲਿਖੀ ਕਿ ਰੈਗੂਲਰ ਡੀਜੀਪੀ ਲਾਉਣ ਦਾ ਪ੍ਰਬੰਧ ਕਰੋ, ਲੇਕਿਨ ਉਹਦਾ ਜਵਾਬ ਕੋਈ ਨਹੀਂ। ਹੁਣ ਜਿਹੋ ਜਿਹੀ ਲੀਡਰਸ਼ਿਪ ਆ, ਪੰਜਾਬੀ ਦੀ ਇੱਕ ਕਹਾਵਤ ਹੈ ਕਿ ਜੈਸੀ ਸੂਟੀ ਉਹ ਸੱਤ ਸੂਟੀ ਦਾ ਮੁਕਲਾਵਾ, ਜਿਹੋ ਜਿਹੀ ਸੂਟੀ ਵਰਗਾ ਮੁਕਲਾਵਾ ਉਹ ਲਗਭਗ ਉਹੀ ਸਥਿਤੀ ਹੈ। ਇਹ ਠੀਕ ਹੈ ਕਿ ਸਾਡੀ ਸਟੇਟ ਗਵਰਨਮੈਂਟ ਨੇ ਵਿਧਾਨ ਸਭਾ ਦੇ ਰਾਹੀਂ ਇੱਕ ਬਿੱਲ ਪਾਸ ਕੀਤਾ ਸੀ ਕਿ ਅਸੀਂ ਆਪਣਾ ਡੀਜੀਪੀ ਆਪ ਲਾਉਣਾ, ਲੇਕਿਨ ਉਹ ਬਿੱਲ ਜਿਹੜਾ ਹੈਗਾ ਕਿਸੇ ਕੰਨ ਤੱਕ ਨਹੀਂ ਲੱਗਿਆ, ਔਰ ਨਾ ਹੀ ਹੁਣ ਸੈਂਟਰਲ ਹੋਮ ਮਿਨਿਸਟਰੀ ਦੇ ਵਿੱਚ ਕੋਈ ਦਖਲਅੰਦਾਜ਼ੀ ਕਰਦੀ, ਚਿੱਠੀਆਂ ਜ਼ਰੂਰ ਲਿਖਤੀਆਂ, ਪਰ ਇੰਨਾ ਲੰਬਾ ਸਮਾਂ ਐਕਟਿੰਗ ਡੀਜੀਪੀ ਰਹਿ ਜੇ ਤੇ ਐਕਟਿੰਗ ਡੀਜੀਪੀ ਦਾ ਕੰਟਰੋਲ ਕਿੰਨਾ ਕੁ ਹੈ ਇਹ ਤੁਸੀਂ ਆਪ ਹੀ ਦੇਖੀ ਜਾਂਦੇ ਕਿ ਕਿਸ ਤਰੀਕੇ ਦੇ ਨਾਲ ਕੀ ਹੋ ਰਿਹਾ।
ਹੂੰ
ਜੇ ਅਸੀਂ ਆਪਣੀ ਫੋਰਸ ਨੂੰ ਹੀ ਪ੍ਰੋਟੈਕਟ ਨਹੀਂ ਕਰ ਸਕਦੇ, ਤੁਸੀਂ ਯਾਦ ਕਰੋ ਉਹ ਸਮਾਂ ਜਦੋਂ ਦੀਨਾ ਨਗਰ ਪੁਲਿਸ ਸਟੇਸ਼ਨ ਦੇ ਉੱਤੇ ਥਾਣੇ ਤੇ ਹਮਲਾ ਹੋਇਆ ਸੀ, ਉਸ ਵੇਲੇ ਆਰਮੀ ਜਿਹੜੀ ਹੈਗੀ ਆ ਫੋਰ ਫਰੰਟ ਤੇ ਆ ਗਈ ਸੀ, ਸਰਕਾਰ ਸੀ ਅਕਾਲੀ ਦਲ ਦੀ, ਲੇਕਿਨ ਉਦੋਂ ਡੀਜੀਪੀ ਸੁਮੇਧ ਸਿੰਘ ਸੈਣੀ ਸੀ ਨੇ ਕਿਹਾ ਸੀ ਪੁਲਿਸ ਹੀ ਇਹਨੂੰ ਕੰਟਰੋਲ ਕਰਨ ਦੇ ਸਮਰੱਥ ਹੈ ਤੇ ਪੁਲਿਸ ਨੇ ਕੰਟਰੋਲ ਕੀਤਾ ਸੀ।
ਹੂੰ
ਹੁਣ ਹਾਲਾਤ ਇਹ ਹੈ ਕਿ ਪੁਲਿਸ ਜਿਹੜੀ ਹੈਗੀ ਹੈ ਕਿਸੇ ਝਗੜੇ ਦੇ ਸੰਬੰਧ ਵਿੱਚ ਜਾਂਦੀ ਹੈ, ਬੰਦੇ ਭਾਵੇਂ ਤੁਸੀਂ ਚਾਲੀ ਫੜ ਲਓ, ਤੁਹਾਡਾ ਇੱਕ ਬੰਦਾ ਜਿਹੜਾ ਸਬ ਇੰਸਪੈਕਟਰ ਹੈ, ਇੱਕ ਸਬ ਇੰਸਪੈਕਟਰ ਨੂੰ ਪੈਦਾ ਕਰਨ ਦੇ ਉੱਤੇ, ਉਹਨੂੰ ਟ੍ਰੇਨ ਕਰਨ ਦੇ ਉੱਤੇ ਕਿੰਨਾ ਸਮਾਂ ਲੱਗਦਾ ਹੈ, ਕਿੰਨਾ ਪੈਸਾ ਬਰਬਾਦ ਹੁੰਦਾ ਹੈ। ਉਹ ਸਬ ਇੰਸਪੈਕਟਰ ਅਸੀਂ ਗੁਆ ਚੁੱਕੇ ਹਾਂ, ਏਐਸਆਈ ਜਿਹੜਾ ਹੈਗਾ ਗੰਭੀਰ ਜ਼ਖਮੀ ਹੈ। ਤਾਂ ਫਿਰ ਸਵਾਲ ਤਾਂ ਖੜਾ ਹੁੰਦਾ ਕਿ ਇਸ ਕਿਸਮ ਦੀਆਂ ਜੇ ਘਟਨਾਵਾਂ ਹੁੰਦੀਆਂ ਵਾਪਰਦੀਆਂ, ਅਸੀਂ ਇਹਨਾਂ ਤੋਂ ਬਚ ਕਿਉਂ ਨਹੀਂ ਸਕਦੇ? ਖਾਸ ਕਰਕੇ ਤੇ ਜਿਹੜੀ ਇਹਨਾਂ ਨੂੰ ਜਿਹੜੀ ਹੈ ਪੁਲਿਸ ਨੂੰ ਜਿਹੜੀ ਕੰਟਰੋਲ ਕਮਾਂਡ ਦੇਣ ਦੀ ਗੱਲ ਹੈ, ਕਮਾਂਡ ਕਿੱਥੋਂ ਦਿੱਤੀ ਜਾ ਰਹੀ ਹੈ ਇਹਨਾਂ ਕਮਾਂਡ ਦੇਣ ਵਾਲਾ ਤਾਂ ਇਹ ਨਹੀਂ ਪਤਾ ਹੁੰਦਾ ਕਿ ਕਿੰਨੇ ਸਮੇਂ ਬਾਅਦ ਸਾਡੀ ਬਦਲੀ ਜਾਣੀ ਹੈ।
ਹੂੰ
ਪ੍ਰਕਾਸ਼ ਸਿੰਘ ਵਾਲੇ ਮਾਮਲੇ ਦੇ ਵਿੱਚ ਹੀ Supreme Court ਨੇ ਕਿਹਾ ਸੀ ਕਿ ਘੱਟੋ ਘੱਟ ਜਿਹੜਾ ਐਸਐਸਪੀ ਡੀਜੀਪੀ ਦੋ ਸਾਲ ਰਹਿਣਗੇ, ਪਰ ਇੱਥੇ ਦਾ ਪਹਿਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਕਿ ਡੀਜੀਪੀ ਸਾਹਿਬ ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਵਿੱਚ ਆ ਕੇ ਬਦਲਦੇ ਸੀ, ਔਰ ਉਹ ਤੋਂ ਬਾਅਦ ਲਗਾਤਾਰ ਹੀ ਐਕਟਿੰਗ ਪਲੇਸ ਤੇ ਆਉਂਦੇ ਆ।
ਹੂੰ
ਤਾਂ ਸਵਾਲ ਸਭ ਤੋਂ ਵੱਡਾ ਇਹ ਹੁੰਦਾ ਹੈ ਕਿ ਸਾਡੀ ਜਿਹੜੀ ਹੈ ਲੀਡਰਸ਼ਿਪ ਉਹ ਕਿਹੋ ਜਿਹੀ ਹੈ। ਇਸ ਵੇਲੇ ਕੋਈ ਰੈਗੂਲਰ ਲੀਡਰਸ਼ਿਪ ਹੀ ਨਹੀਂ ਹੈ, ਪੋਲੀਟੀਕਲ ਲੀਡਰਸ਼ਿਪ ਜਿਹੜੀ ਹੈਗੀ ਹੈ ਉਹਨੂੰ ਵੀ ਥ੍ਰੈਟ ਹੈ ਸਾਈਡ ਤੋਂ ਵਿਦਇਨ ਦਾ ਪਾਰਟੀ। ਔਰ ਇਹੀ ਚੀਜ਼ ਜਿਹੜੀ ਹੈ ਪੁਲਿਸ ਦੀ ਲੀਡਰਸ਼ਿਪ ਹੈ, ਜਿਹੜੀ ਪੁਲਿਸ ਦੀ ਲੀਡਰਸ਼ਿਪ ਹੈ, ਇਸ ਵੇਲੇ ਕਾਬਲ ਬੰਦੇ ਕਿੰਨੇ ਆ ਸਾਡੇ ਕੋਲ ਪੁਲਿਸ ਦੇ, ਲੇਕਿਨ ਸਾਰੇ ਕੱਪ ਜਿਹੜੇ ਹੈਗੇ ਕਾਬਲ ਬੰਦੇ ਖੁੱਡੇ ਲਾਏ ਹੋਏ ਹੈ। ਤੁਸੀਂ ਵਿਜੀਲੈਂਸ ਦੀ ਗੱਲ ਦੇਖ ਲਓ, ਵਿਜੀਲੈਂਸ ਦੇ ਵਿੱਚ ਕਿੰਨਾ ਵਧੀਆ ਕੰਮ ਚੱਲਿਆ ਸੀ ਸ਼ੁਰੂ ਦੇ ਵਿੱਚ, ਕਿਹੋ ਜਿਹੀਆਂ ਉੱਥੇ ਇਹਨਾਂ ਨੇ ਪ੍ਰਾਪਤੀਆਂ ਕੀਤੀਆਂ। ਚਲੋ ਠੀਕ ਹੈ, ਦੋ ਤਿੰਨ ਮਾਮਲਿਆਂ ਦੇ ਵਿੱਚ ਉੱਥੇ ਗਲਤੀਆਂ ਹੋਈਆਂ ਵਿਜੀਲੈਂਸ ਤੋਂ ਵੀ, ਤੇ ਮੇਰੇ ਖਿਆਲ ਮੁਤਾਬਕ ਕੋਈ ਵਿਜੀਲੈਂਸ ਦੇ ਜਿਹੜੇ ਚੀਫ ਡਾਇਰੈਕਟਰ ਸੀ ਵਰਿੰਦਰ ਕੁਮਾਰ, ਉਹਨਾਂ ਦੀ ਟੀਮ ਦੇ ਵਿੱਚ ਗੜਬੜ ਸੀ, ਪਰ ਫਿਰ ਵੀ ਜ਼ਿੰਮੇਵਾਰੀ ਤਾਂ ਉਹਨਾਂ ਤੇ ਆਈ, ਉਹਨਾਂ ਨੂੰ ਬਦਲਤਾ।
ਬਿਲਕੁਲ।
ਨਗੇਸ਼ਵਰ ਰਾਓ ਨੂੰ ਤੁਸੀਂ ਲਾ ਦਿੱਤਾ। ਨਗੇਸ਼ਵਰ ਰਾਓ ਇੱਕ ਅਜਿਹੇ ਅਫਸਰ ਹੈ ਜਿਨ੍ਹਾਂ ਬਾਰੇ ਸਮਝਿਆ ਜਾਂਦਾ ਹੈ ਕਿ ਉਹ ਕੋਈ ਵੀ ਸਰਕਾਰ ਉਹਨਾਂ ਤੋਂ ਗਲਤ ਕੰਮ ਨਹੀਂ ਕਰਵਾ ਸਕਦੀ, ਤੇ ਦਿਨ ਸੈਂਤੀ ਅਠੱਤੀ ਹੋਏ ਸੀ, ਤੁਸੀਂ ਉਹਨਾਂ ਨੂੰ ਬਦਲਤਾ।
ਹੂੰ ਹੂੰ
ਉਹਨਾਂ ਦੀ ਥਾਂ ਤੇ ਜਿਹੜੇ ਸੱਜਣ ਨੂੰ ਲਾਇਆ ਵਾ ਪਰਮਾਰ ਸਾਹਿਬ ਨੂੰ, ਪਰਮਾਰ ਸਾਹਿਬ ਬਾਰੇ ਮੈਂ ਬਹੁਤਾ ਕੁਛ ਨਹੀਂ ਕਹਿਣਾ, ਲੋਕ ਜਾਣਦੇ ਕਿ ਪਰਮਾਰ ਸਾਹਿਬ ਦਾ ਜਿਹੜਾ ਹੈਗਾ ਅਤੀਤ ਕਿਹੋ ਜਿਹਾ।
ਹੂੰ
ਤਾਂ ਉਹ ਇਹ ਬੜੀਆਂ ਗੱਲਾਂ ਜਿਹੜੀਆਂ ਹੈਗੀਆਂ ਕਿ ਕਾਬਲ ਬੰਦੇ ਜਿਹੜੇ ਹੈਗੇ ਆ ਉਹ ਖੁੱਡੇ ਲੱਗੇ ਹੋਏ ਆ, ਔਰ ਜਿਹੜੇ ਬੰਦੇ ਆ ਦੇ ਉੱਤੇ ਕਿੰਤੂ ਪਰੰਤੂ ਹੁੰਦੇ ਆ, ਜਿਨ੍ਹਾਂ ਦਾ ਪਿਛਲਾ ਜਿਹੜਾ ਹੈਗਾ ਕਾਰਗੁਜ਼ਾਰੀ ਉਹ ਡਾਊਟਫੁਲ ਹੈ, ਉਹਨਾਂ ਨੂੰ ਅਹਿਮ ਅਹੁਦੇ ਤੇ ਲਾਇਆ ਜਾਵੇ, ਤੇ ਉਹਦਾ ਨਤੀਜਾ ਹੀ ਹੈ ਜੋ ਕੁਛ ਇਸ ਵੇਲੇ ਸਾਨੂੰ ਫੇਸ ਕਰਨਾ ਪੈ ਰਿਹਾ ਜੀ।
ਹੂੰ ਹੂੰ ਜੀ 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 ਢਿੱਲੋਂ ਸਾਹਿਬ, ਮੈਂ ਤੁਹਾਡੇ ਨਜ਼ਰ ਪਾਉਣਾ ਦਰਸ਼ਕਾਂ ਦੇ ਵੀ ਕਿ ਇਹ ਜਿਹੜਾ ਪਿੰਡ ਕੋਟ ਮੁਹੰਮਦ ਖਾਨ ਦੇ ਸਰਪੰਚ ਦੇ ਨਾਲ ਕੋਈ ਰੌਲਾ ਸੀਗਾ, ਕੁਲਦੀਪ ਸਿੰਘ ਦੇ ਨਾਲ, ਪਿੰਡ ਦੇ ਹੀ ਅਰਸ਼ਦੀਪ ਸਿੰਘ ਨਾਲ ਦੇ ਬੰਦੇ ਨਾਲ, ਇਹ ਦਸ ਦਿਨਾਂ ਤੋਂ ਝਗੜਾ ਕਹਿੰਦੇ ਚੱਲਦਾ ਸੀਗਾ ਤੇ ਹੁਣ ਸਰਪੰਚ ਸਣੇ ਸਭ ਨੂੰ ਗ੍ਰਿਫਤਾਰ ਕੀਤਾ। ਸਰਪੰਚ ਬਾਰੇ ਵੀ ਦੱਸਿਆ ਜਾ ਰਿਹਾ ਹੈ ਕਿ ਇਹ aam aadmi party ਦਾ ਮਤਲਬ ਕਿ ਇਹਨਾਂ ਦੀ ਇਹਨੂੰ ਮਤਲਬ ਕਿ ਪੁਸ਼ਤ ਪਨਾਹੀ ਲਾ ਲਓ ਜਾਂ ਇਹਨਾਂ ਦਾ ਇਹਨਾਂ ਦਾ ਹੱਥ ਸੀਗਾ ਇਹਨਾਂ ਦੇ ਲੀਡਰਾਂ ਦਾ, ਕਿਉਂਕਿ ਪਿੱਛੇ ਜਦੋਂ ਸਰਪੰਚੀ ਇਲੈਕਸ਼ਨ ਹੋਈਆਂ ਉਦੋਂ ਵੀ ਇਹ ਗੱਲਾਂ ਤੁਰੀਆਂ। ਇਸੇ ਢੰਗ ਨਾਲ ਇੱਧਰ ਪਟਿਆਲੇ ਦੇ ਲਾਗੇ ਸਾਡੇ ਰਾਏਪੁਰ ਮੰਡਲਾਂ ਦੀ ਸਰਪੰਚਣੀ ਜਿਹੜੀ ਹੈ, ਉਹਦਾ ਘਰ ਵਾਲਾ ਪਿਛਲੇ ਦਿਨੀ ਵੱਡੀ ਮਾਤਰਾ 'ਚ ਨਸ਼ਾ, ਗੱਡੀਆਂ ਉਹਦੇ ਕੋਲੇ, ਮਤਲਬ ਕਿ ਫੋਰਚੂਨਰ ਗੱਡੀਆਂ ਉਹਦੇ ਸਣੇ ਗ੍ਰਿਫਤਾਰ ਹੋਇਆ ਸੀ। ਹੁਣ ਇਹ ਸਰਪੰਚਾਂ ਦੇ ਜ਼ਰੀਏ ਜਿਹੜੀ ਸਿਆਸਤ ਪੰਜਾਬ ਵਿੱਚ ਗੁੰਡਾ ਸਿਆਸਤ ਚੱਲ ਰਹੀ ਹੈ, ਕੀ ਮੁੱਖ ਮੰਤਰੀ bhagwant mann ਇਹਦੇ ਤੇ ਵੀ ਕੋਈ ਐਕਸ਼ਨ ਲੈਣਗੇ? ਜਿਹੜੇ ਇਹਨਾਂ ਨੇ ਆਪਣੇ ਅੱਗੇ ਐਮ ਐਲ ਏਜ਼ ਕਹਿ ਲਓ ਜਾਂ aam aadmi party ਦੇ ਲੀਡਰ ਕਹਿ ਲਓ, ਪਿਛਲੀਆਂ ਸਰਕਾਰਾਂ 'ਚ ਵੀ ਇਹੀ ਕੁਝ ਚੱਲਦਾ ਰਿਹਾ, ਜਿਹੜਾ ਤੁਸੀਂ ਉਸ ਕਾਂਡ ਦੀ ਜ਼ਿਕਰ ਕੀਤੀ ਸੀ ਕਿ ਛਾਤੀ 'ਚ ਗੋਲੀਆਂ ਮਾਰੀਆਂ, ਉਦੋਂ ਵੀ ਇਹੀ ਕੁਝ ਚੱਲਦਾ ਰਿਹਾ। ਹੁਣ ਕੀ ਇਹਦੇ ਉੱਤੇ ਗੱਲ ਨਹੀਂ ਹੋਣੀ ਚਾਹੀਦੀ? ਕਿ ਚਾਹੀਦਾ ਨਹੀਂ ਕਿ ਸਰਕਾਰ ਇਹਦੇ ਉੱਤੇ ਕੰਟਰੋਲ ਕਰੇ ਕਿ ਜਿਹੜੇ ਉਹਨਾਂ ਦੇ ਗੁੰਡੇ ਮਤਲਬ ਕਿ ਇਸ ਢੰਗ ਨਾਲ ਵਿਚਰ ਰਹੇ ਨੇ ਜਾਂ ਉਹ ਸਿੱਧਾ ਪੁਲਿਸ ਦੇ ਉੱਤੇ ਹਾਵੀ ਹੋ ਰਹੇ ਨੇ ਜਾਂ ਪੁਲਿਸ ਦੇ ਉੱਤੇ ਗੋਲੀਆਂ ਚਲਾਉਂਦੇ ਨੇ ਜਾਂ ਚਿੱਟੇ ਦਾ, ਨਸ਼ੇ ਦਾ, ਹੋਰ ਭੁੱਕੀ ਅਫੀਮ ਦਾ ਪੰਜਾਬ ਦੇ ਵਿੱਚ ਧੜੱਲੇ ਨਾਲ ਵਪਾਰ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਤਾਂ ਫਲੋ ਹੋ ਰਿਹਾ ਨਾ ਪੈਸਾ, ਉਸ ਪੈਸੇ ਨਾਲ ਕਿਤੇ ਨਾ ਕਿਤੇ ਤਾਂ ਸਿਆਸਤ ਫੈਸਲਾ ਕੁਨ ਹੋ ਰਹੀ ਹੈ।
ਸੁਖਵਿੰਦਰ ਜੀ, ਜਦੋਂ ਤੁਸੀਂ ਗੱਲ ਪੁਲਿਸ ਦੀ ਕਰਦੇ ਹੋ ਤਾਂ ਫਿਰ ਆਪਾਂ ਨੂੰ ਦੇਖਣਾ ਪੈਣਾ ਹੈ ਕਿ ਸਮੁੱਚੇ ਸਮੁੱਚਤਾ ਦੇ ਰੂਪ ਵਿੱਚ ਦੇਖਣਾ ਪੈਣਾ।
ਹੂੰ
ਇਹ ਪਾਰਟੀ ਜਦੋਂ ਪਾਵਰ ਦੇ ਵਿੱਚ ਆਈ ਹੈ, ਇਸ ਪਾਰਟੀ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਸੀ।
ਹੂੰ
ਇਹਨਾਂ ਨੂੰ ਆਪ ਨੂੰ ਇੰਨੀ ਉਮੀਦ ਨਹੀਂ ਸੀ ਕਿ ਸਾਨੂੰ ਐਡੀ ਵੱਡੀ ਸਫਲਤਾ ਮਿਲੂਗੀ। ਅਸਲ ਦੇ ਵਿੱਚ ਲੋਕਾਂ ਨੇ ਪਿਛਲੀਆਂ ਦੋਨਾਂ ਪਾਰਟੀਆਂ ਨੂੰ ਸਜ਼ਾਵਾਂ ਦਿੱਤੀਆਂ ਸੀ, ਚਾਹੇ ਉਹ ਅਕਾਲੀ ਦਲ ਹੈ ਚਾਹੇ ਕਾਂਗਰਸ ਹੈ।
ਹੂੰ
ਲੋਕ ਉਸ ਜਿਹੜੇ ਹੈਗੇ ਆ ਨਿਕੰਮੇ ਰਾਜ ਤੋਂ ਪੋਟਾ ਪੋਟਾ ਦੁਖੀ ਸੀ ਤੇ ਉਹਨਾਂ ਨੇ ਉਹਨਾਂ ਨੂੰ ਰੱਦ ਕਰਤਾ, ਇਹਨਾਂ ਨੂੰ ਲੈ ਆਂਦਾ।
ਹੂੰ
ਇਹਨਾਂ ਨੂੰ ਲਿਆਉਣ ਦਾ ਇੱਕ ਵੱਡਾ ਕਾਰਨ ਇਹ ਸੀ ਕਿ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ।
ਹੁਣ ਬਦਲਾਅ ਕਿੰਨਾ ਕੁ ਹੈ, ਬਾਕੀ ਗੱਲਾਂ ਨੂੰ ਆਪਾਂ ਛੱਡ ਦਈਏ। ਜਿਹੜੀ ਪੰਚਾਇਤੀ ਚੋਣਾਂ ਹੋਈਆਂ, ਨਗਰ ਕੌਂਸਲਾਂ ਦੀਆਂ ਚੋਣਾਂ ਹੋਈਆਂ, ਨਗਰ ਨਿਗਮਾਂ ਦੀਆਂ ਚੋਣਾਂ ਹੋਈਆਂ, ਉਹਨਾਂ ਨਗਰ ਨਿਗਮਾਂ ਕੌਂਸਲਾਂ ਦੀਆਂ ਚੋਣਾਂ ਦੇ ਵਿੱਚ ਤੇ ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ ਕੀ ਕੁਛ ਹੋਇਆ, ਕਿਵੇਂ ਜਿਹੜੀ ਆ ਹੇਠਲੇ ਪੱਧਰ ਉੱਤੇ ਹੇਰਾਫੇਰੀ ਹੋਈ ਹੈ, ਗੁੰਡਾਗਰਦੀ ਹੋਈ ਹੈ, ਕਿੰਨੀਆਂ ਪਟੀਸ਼ਨਾਂ ਜਿਹੜੀਆਂ ਹੈਗੀਆਂ ਇਸ ਵੇਲੇ ਟ੍ਰਿਬਿਊਨਲਾਂ ਦੇ ਕੋਲੇ ਪਈਆਂ, ਕਿਵੇਂ ਜਿਹੜੇ ਹੈਗੇ ਤੁਸੀਂ ਪਟਿਆਲੇ ਦੇ ਵਿੱਚ ਹੀ ਦੇਖੋ ਨਗਰ ਨਿਗਮ ਦੀ ਚੋਣ ਵੇਲੇ ਕੀ ਕੁਛ ਹੁੰਦਾ ਰਿਹਾ, ਔਰ ਉਹਦੀ ਪੜਤਾਲ ਵਾਸਤੇ Supreme Court ਤੋਂ ਇੱਕ ਰਿਟਾਇਰਡ ਜੱਜ ਨੂੰ ਨਿਯੁਕਤ ਕਰਨਾ ਪਿਆ ਕਿ ਤੁਸੀਂ ਪੜਤਾਲ ਕਰੋ ਜੀ।
ਹੂੰ
ਲੋਕਾਂ ਨੂੰ ਕਿਹਾ ਕਿ ਜਿਹੜੇ ਪੀੜਤ ਲੋਕ ਆ ਉਹਨਾਂ ਦੇ ਕੋਲੇ ਐਪਲੀਕੇਸ਼ਨਾਂ ਦੇਣ, ਤਾਂ ਇਹਨਾਂ ਤੇ ਉਹਨਾਂ ਦੇ ਵਿੱਚ ਕਿੰਨਾ ਫਰਕ ਆ ਗਿਆ। ਹੁਣ ਜਿਹੜੇ ਲੋਕ ਆਮ ਤੌਰ ਤੇ ਆਪਾਂ ਜਿਹਨਾਂ ਨੂੰ ਅਨਸੋਸ਼ਲ ਐਲੀਮੈਂਟ ਕਹਿ ਦਿੰਦੇ ਆ ਜਾਂ ਜਿਹਨਾਂ ਨੂੰ ਆਪਾਂ ਇਹ ਕਹਿ ਦਿੰਦੇ ਆ ਕਿ ਜਿਹੜੇ ਲੋਕ ਮਾੜੇ ਕੰਮ ਕਰਦੇ ਆ, ਮਾੜੇ ਕੰਮ ਕਰਨ ਵਾਲੇ ਜਿਹੜੇ ਅਕਾਲੀਆਂ ਤੇ ਕਾਂਗਰਸੀਆਂ ਦੇ ਸੀ ਉਹੀ ਇੱਧਰਲੇ ਪਾਸੇ ਆ ਕੇ ਇਹਨਾਂ ਨੇ ਉਹਨਾਂ ਨੂੰ ਸਰਪ੍ਰਸਤੀ ਦੇਣ ਵੇਲੇ ਦੇਖਿਆ ਨਹੀਂ ਕਿ ਕਿਹੋ ਜਿਹੇ ਬੰਦੇ ਆਉਂਦੇ। ਉਹਦਾ ਕਾਰਨ ਇਹ ਹੈ ਕਿ ਹਾਲੇ ਤੱਕ ਲੋਕਾਂ ਨੇ ਰਾਜ ਭਾਗ ਜ਼ਰੂਰ ਲਿਆ ਤਾਂ ਪਰ ਪਾਰਟੀ ਬਣੀ ਨਹੀਂ।
ਹੂੰ
ਜਿਹੋ ਜਿਹੀ ਪਾਰਟੀ ਇਹਨਾਂ ਨੇ ਬਣਾਉਣ ਦਾ ਲੋਕਾਂ ਨਾਲ ਵਾਅਦਾ ਕੀਤਾ ਸੀ ਉਹ ਤਾਂ ਬਣੀ ਨਹੀਂ। ਜ਼ਿਆਦਾਤਰ ਐਮਐਲਏ ਜਿਹੜੇ ਹੈਗੇ ਆ ਦੂਜੀਆਂ ਪਾਰਟੀਆਂ ਦੇ ਵਿੱਚੋਂ ਆਏ ਆ, ਜਿਹੜੇ ਇਹਨਾਂ ਦੇ ਵਿੱਚੋਂ ਵੀ ਆਏ ਆ ਉਹ ਵੀ ਜਿਹੜੇ ਦੇਖਣ ਨੂੰ ਤਾਂ ਐਂ ਲੱਗਦੇ ਸੀ ਬੜੇ ਵਧੀਆ, ਪਰ ਆ ਕੇ ਉਹਨਾਂ ਦੀਆਂ ਵੀ ਲੋੜਾਂ ਦੇ ਮੁਤਾਬਕ ਉਹਨਾਂ ਨੂੰ ਵੀ ਚਾਹੀਦਾ ਮਾਲ ਪੱਤਾ, ਤੇ ਮਾਲ ਪੱਤਾ ਕਿੱਥੋਂ ਮਿਲੂਗਾ? ਫਿਰ ਉਹ ਸਰਪੰਚਾਂ ਤੋਂ ਵੀ ਮਿਲੂਗਾ ਤੇ ਪੁਲਿਸ ਵਾਲਿਆਂ ਤੋਂ ਵੀ ਮਿਲੂਗਾ।
ਹੂੰ
ਇਹੀ ਜਿਹੜਾ ਤਰੀਕਾਕਾਰ ਉਸ ਵੇਲੇ ਸੀਗਾ, ਇਹਨਾਂ ਨੇ ਕਿਹਾ ਸੀ ਸ਼ੁਰੂ ਦੇ ਵਿੱਚ, ਯਾਦ ਕਰੋ ਤੁਸੀਂ, kejriwal ਸਾਹਿਬ ਨੇ ਜਦੋਂ ਨਵੀਂ ਨਵੀਂ ਇਹਨਾਂ ਦੀ ਸਰਕਾਰ ਬਣੀ ਇੱਕ ਮੀਟਿੰਗ ਲਈ ਸੀ ਮੋਹਾਲੀ 'ਚ, ਉਦੋਂ ਉਹਨਾਂ ਨੇ ਐਮਐਲਏ ਨੂੰ ਕਹਿਤਾ ਸੀ ਕਿ ਡੀਸੀ ਤੇ ਐਸਐਸਪੀ ਜਿਹੜੀਆਂ ਇਹਨਾਂ ਦੀਆਂ ਟ੍ਰਾਂਸਫਰਾਂ ਵਾਸਤੇ ਜਾਂ ਹੋਰਾਂ ਅਫਸਰਾਂ ਦੀਆਂ ਟ੍ਰਾਂਸਫਰਾਂ ਬਾਰੇ ਤੁਸੀਂ ਕਿਸੇ ਨੂੰ ਕੋਈ ਵੀ ਜਿਹੜੀ ਸਿਫਾਰਿਸ਼ ਨਹੀਂ ਕਰਨੀ, ਕਿਸੇ ਦੀ ਕੋਈ ਸਿਫਾਰਿਸ਼ ਮੰਨੀ ਨਹੀਂ ਜਾਣੀ, ਸਰਕਾਰ ਆਪਣੇ ਆਪ ਕੰਮ ਕਰੂਗੀ। ਸਰਕਾਰ ਕੰਮ ਕਰਦੀ ਰਹੀ, ਲਾਲਾ ਲਾਲਾ ਹੁੰਦੀ ਰਹੀ ਕਿ ਜੀ ਐਮਐਲਏ ਦੀ ਸੁਣਵਾਈ ਹੈ ਨਹੀਂ। ਪਾਰਲੀਮੈਂਟ ਦੀਆਂ ਚੋਣਾਂ 'ਚ ਥੋੜ੍ਹਾ ਜਿਹਾ ਸੇਕ ਲੱਗਿਆ, ਸੇਕ ਲੱਗਣ ਤੋਂ ਬਾਅਦ ਫਿਰ ਸੁਣਵਾਈ ਵਾਲੇ ਪਾਸੇ ਨੂੰ ਪੈ ਗਿਆ, ਤੇ ਜਦੋਂ ਕੰਮ ਸੁਣਵਾਈ ਵਾਲੇ ਪਾਸੇ ਨੂੰ ਪੈ ਗਿਆ ਫਿਰ ਸੁਣਵਾਈ ਕਿਵੇਂ ਹੋਣ ਲੱਗੀ ਉਹ ਤੁਸੀਂ ਆਪ ਹੀ ਦੇਖ ਲਓ ਕਿ ਤੁਹਾਡੇ ਪਟਿਆਲੇ ਦੇ ਵਿੱਚ ਕੀ ਕੁਛ ਹੋ ਰਿਹਾ।
ਹੂੰ
ਤੁਹਾਡੇ ਕੇਬਲ ਤੋਂ ਲੈ ਕੇ ਤੇ ਜਿਹੜੀ ਹੈਗੀ ਆ ਹੁਣ ਸਕੂਲ ਦੇ ਵਿੱਚ ਜੋ ਕੁਛ ਹੋਇਆ, ਜਿਹੜੀਆਂ ਟੀਚਰਾਂ ਦੀ ਇੱਜ਼ਤ ਮਾਣ ਕੀਤੀ ਹੈ, ਇੱਜ਼ਤ ਮਾਣ ਵਧਾਈ ਹੈ ਉਹਨਾਂ ਦੀ, ਖੁਦ ਉਹਦਾ ਨੋਟਿਸ ਜਿਹੜਾ ਹੈਗਾ ਉਹ ਹਰਜੋਤ ਸਿੰਘ ਬੈਂਸ ਨੂੰ ਲੈਣਾ ਪੈ ਗਿਆ। ਉਹਨਾਂ ਨੇ ਵੀ ਮੰਤਰੀ ਜੀ ਨੂੰ, ਜਿਹੜਾ ਸਾਬਕਾ ਮੰਤਰੀ ਜੀ ਹੈ, ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਉਹ ਠੀਕ ਨਹੀਂ ਸੀ ਉਹਨਾਂ ਦਾ ਕੰਮ।
ਹੂੰ
ਜਦੋਂ ਸਾਬਕਾ ਮੰਤਰੀ ਜੀ ਨੇ ਉਸ ਆਪਣੇ ਕੀ ਨਾਮ ਡਾਕਟਰ ਰਾਜ ਬਹਾਦਰ ਦੇ ਨਾਲ ਹੈਲਥ ਮਿਨਿਸਟਰ ਹੁੰਦਿਆਂ ਦੁਰਵਿਹਾਰ ਕੀਤਾ ਸੀ, ਉਹ ਤੋਂ ਬਾਅਦ ਇਹਨਾਂ ਨੂੰ ਹਟਾ ਦੇਣਾ ਚਾਹੀਦਾ ਸੀ। ਕਿੰਨਾ ਲੰਬਾ ਸਮਾਂ ਉਹਨਾਂ ਨੂੰ ਰੱਖਿਆ, ਜੇ ਇੱਕ ਮਹਿਕਮਾ ਵਾਪਸ ਲੈ ਲਿਆ, ਹੋਰ ਮਹਿਕਮੇ ਦੇ ਕੇ ਹੋਰਾਂ ਮਹਿਕਮੇ ਦੇ ਵਿੱਚ ਵੀ ਤਾਂ ਕੀ ਕੁਛ ਹੁੰਦਾ ਰਿਹਾ।
ਹੂੰ ਹੂੰ
ਤੇ ਕੁੱਲ ਮਿਲਾ ਕੇ ਮੈਨੂੰ ਕੋਈ ਪਹਿਲਾਂ ਤੇ ਉਹਨਾਂ ਵਿੱਚ ਫਰਕ ਨਹੀਂ ਲੱਗਦਾ। ਇਹੀ ਕਾਰਨ ਹੈ ਕਿ ਲੋਕ ਫਾਇਦਾ ਪਾ ਗਏ, ਫਾਇਦਾ ਹੋਏ ਦੇ ਲੋਕ ਇਸ ਕਦਰ ਚਲੇ ਗਏ ਕਿ ਮਾਨ ਸਾਹਿਬ ਤਾਂ ਵਾਅਦਾ ਕਰਦੇ ਸੀ ਤੇਰਾਂ ਜੀਰੋ ਤੇ ਰਹਿ ਗਈਆਂ ਤਿੰਨ, ਤੇਰਾਂ ਦੇ ਵਿੱਚੋਂ ਤਿੰਨ ਹੀ ਰਹਿ ਗਈਆਂ।
ਹੂੰ
ਤੇ ਤੁਸੀਂ ਜੋ ਰਿਜ਼ਲਟ ਆਏ ਆ ਕਾਰਪੋਰੇਸ਼ਨਾਂ ਦੇ, ਜਿਵੇਂ ਕਾਰਪੋਰੇਸ਼ਨਾਂ ਤੇ ਕਬਜ਼ੇ ਕੀਤੇ, ਅੰਦਾਜ਼ਾ ਲਾ ਲਓ ਵੀ ਪਹਿਲੇ ਤੇ ਉਹਨਾਂ 'ਚ ਕੀ ਫਰਕ ਹੈ।
ਹੂੰ
ਉਹ ਜੋ ਜਿਹੜਾ ਖਮਿਆਜਾ ਲੋਕ ਭੁਗਤ ਰਹੇ ਹੈ, ਉਹ ਆਪਣਾ ਜਿਹੜਾ ਲੋਕਾਂ ਦਾ ਫੈਸਲਾ ਸੀ ਕਿ ਇਹਨਾਂ ਨੂੰ ਲੈ ਕੇ ਉਹ ਕੁਛ ਨਾ ਕੁਛ ਕਰਨਗੇ।
ਹੂੰ
ਮੇਰੇ ਖਿਆਲ ਮੁਤਾਬਕ ਇਹ ਹੈ ਕਿ ਕਈ ਵਾਰੀ ਆਪਾਂ ਬੰਦੇ ਬਦਲ ਦਿੰਦੇ, ਜਦੋਂ ਸਿਸਟਮ ਹੋਵੇ ਉਹੀ ਸਿਸਟਮ ਦਾ ਜਿਹੜਾ ਡਿਮਾਂਡ ਦੇ ਮੁਤਾਬਕ ਤੁਸੀਂ ਫਿਰ ਜਿਸ ਕਿਸਮ ਦਾ ਡਿਲੀਵਰ ਕਰਦੇ ਹਾਂ ਆਪਾਂ, ਉਹੀ ਉਹਦਾ ਫਿਰ ਭੁਗਤਣਾ ਤਾਂ ਪੈਂਦਾ ਹੀ ਹੈ ਨਾ। ਹੁਣ ਇੱਥੇ ਇਹਨਾਂ ਦਾ ਕੋਈ ਫਰਕ ਨਹੀਂ ਪੈਣਾ। ਪਹਿਲਾਂ ਵੀ ਐਮਐਲਏ ਵੀ ਮਾਲਾ ਮਾਲ ਸੀ, ਇਹਨਾਂ ਦੇ ਬਾਰੇ ਵੀ ਮਾਲਾ ਮਾਲ ਹੋ ਗਏ ਸੀ।
ਹੂੰ
ਮੈਨੂੰ ਇੱਕ ਬੜੇ ਜ਼ਿੰਮੇਵਾਰ ਪੱਤਰਕਾਰ ਨਾਲ ਮੇਰੀ ਗੱਲ ਹੋਈ ਜਿਹਦਾ ਝੁਕਾਅ ਇਸ ਪਾਰਟੀ ਵੱਲ ਹੈ।
ਜੀ।
ਉਹਨੇ ਮੈਨੂੰ ਇਹੀ ਗੱਲ ਕਹੀ ਕਿ ਯਾਰ ਮੈਂ ਤਾਂ ਇਹ ਸੋਚਿਆ ਸੀ ਕਿ ਥੋੜੇ ਚੰਗੇ ਹੋਣਗੇ, ਪਰ ਜੋ ਕੁਝ ਪਹਿਲੇ ਕਰਦੇ ਸੀ ਉਹੀ ਇਹ ਕੁਝ ਕਰਨ ਲੱਗੇ। ਖੱਡਾਂ ਵਾਲਾ ਕੰਮ ਵੀ ਉਵੇਂ ਚੱਲੀ ਜਾਂਦਾ, ਹੋਰ ਕੰਮ ਵੀ ਉਵੇਂ ਚੱਲੀ ਜਾਂਦੇ ਆ।
ਹੂੰ
ਪੈਸਾ ਜਿਹੜਾ ਹੈਗਾ ਬੜੇ ਡਿੰਗੇ ਟੇਢੇ ਢੰਗ ਦੇ ਨਾਲ ਦੇਸ਼ ਦੇ ਵਿੱਚੋਂ ਬਾਹਰ ਜਾ ਰਿਹਾ, ਉਹ ਲਾਇਆ ਜਾ ਰਿਹਾ। ਹੁਣ ਸਾਰਾ ਕੁਝ ਲੋਕਾਂ ਦੇ ਸਾਹਮਣੇ ਹੀ ਹੈ। ਲੋਕ ਜਿਹੜੇ ਹੈਗੇ ਨਾ ਸਭ ਤੋਂ ਵੱਡਾ ਰੱਬ ਹੁੰਦੇ ਆ, ਲੋਕਾਂ ਤੋਂ ਕੋਈ ਗੱਲ ਲੁਕੋ ਕੇ ਨਹੀਂ ਰੱਖੀ ਜਾ ਸਕਦੀ, ਪਤਾ ਲੱਗੀ ਜਾਂਦਾ ਜੀ ਲੋਕਾਂ ਨੂੰ। ਜੀ
ਹੂੰ ਬਿਲਕੁਲ ਸਹੀ ਗੱਲ ਆ। ਮੈਂ ਉਸ ਮਾਮਲੇ 'ਚ ਵੀ ਦਰਸ਼ਕਾਂ ਨੂੰ ਅਪਡੇਟ ਕਰਦਾ ਕਿ ਜਿਹੜਾ ਕਰਨਲ ਬਾਠ ਵਾਲਾ ਮਾਮਲਾ, ਔਰ ਰੌਣੀ ਸਿੰਘ ਦੀ ਕੱਲ ਪਟਿਆਲਾ ਦੇ ਵਿੱਚ ਇੱਥੇ ਅਦਾਲਤ ਦੇ ਵਿੱਚ ਜਿਹੜੀ ਸੁਣਵਾਈ ਉਹਨਾਂ ਦੀ ਅਪੀਲ ਤੇ ਹੋਣੀ ਆ, ਕਿਉਂਕਿ ਉਹ ਲਗਾਤਾਰ ਆਪਣੀ ਗ੍ਰਿਫਤਾਰੀ ਦੀ ਗੱਲ ਕਰ ਰਹੇ ਨੇ ਕਿ ਮੈਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਰਾਹਤ ਮੰਗ ਰਹੇ ਨੇ ਅਦਾਲਤ ਤੋਂ। ਮਾਮਲਾ ਚੰਡੀਗੜ੍ਹ ਵੀ ਐਸ I T ਦੇ ਕੋਲ ਸਾਰਾ ਪਹੁੰਚਿਆ ਹੋਇਆ, ਉਹ ਵੀ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜਦੋਂ ਅਸੀਂ ਪੁਲਿਸ ਦੀ ਕਾਰਗੁਜ਼ਾਰੀ ਦੀ ਗੱਲ ਕਰਦੇ ਹਾਂ ਤਾਂ ਮੈਂ ਉਹ ਉਹਦੇ ਬਾਰੇ ਜ਼ਰੂਰ ਜਾਣਨਾ ਚਾਹਾਂਗਾ, ਦਰਸ਼ਕ ਵੀ ਜਾਣਨਾ ਚਾਹਣਗੇ ਕਿ ਜਿਹੜੀ ਅਮਨਦੀਪ ਕੌਰ ਆ, ਇੰਨੇ ਰਿਮਾਂਡ ਲੈ ਲਏ ਪੁਲਿਸ ਨੇ, ਲਗਾਤਾਰ ਰਿਮਾਂਡ ਤੇ ਰੱਖਿਆ, ਆਖਿਰਕਾਰ ਨਿਕਲਿਆ ਕੀ ਉਸ ਕੇਸ ਚੋਂ? ਉਧਰੋਂ ਹੁਣ ਬਟਾਲਾ ਪੁਲਿਸ ਦਾ ਇੱਕ ਸਿਪਾਹੀ ਜਿਹੜਾ ਹੈਰੋਇਨ ਸਣੇ, ਉਹ ਵੀ ਅੰਮ੍ਰਿਤਸਰ ਪੁਲਿਸ ਨੇ ਗ੍ਰਿਫਤਾਰ ਕਰਤਾ, ਉਹਦੀ ਉਸ ਢੰਗ ਨਾਲ ਚਰਚਾ ਨਹੀਂ ਹੋਈ, ਉਹਦੇ ਨਾਲ ਉਸਦੇ ਤਿੰਨ ਹੋਰ ਸਾਥੀ ਵੀ ਗ੍ਰਿਫਤਾਰ ਕੀਤੇ ਨੇ। ਇਹਦਾ ਕੀ ਕਾਰਨ ਹੈ ਕਿ ਇੱਕ ਕੇਸ ਦੀ ਇੰਨੀ ਚਰਚਾ ਦੇਸ਼ ਭਰ ਦੇ ਵਿੱਚ ਹੋਈ ਕਿ ਹਾਲੇ ਵੀ ਉਹਦਾ ਮੀਡੀਆ ਟ੍ਰਾਇਲ ਚੱਲ ਰਿਹਾ, ਤੇ ਇਹ ਵੀ ਤਾਂ ਇੱਕ ਸਿਪਾਹੀ ਹੋਈ ਹੈ ਜਿਹਤੋਂ ਹੈਰੋਇਨ ਗ੍ਰਿਫਤਾਰ ਕੀਤੀ ਹੈ।
ਦੇਖੋ ਗੱਲ, ਸਿਪਾਹੀ ਸਿਪਾਹੀ ਦੇ ਵਿੱਚ ਫਰਕ ਹੁੰਦਾ ਹੈ।
ਹੂੰ
ਜਿਸ ਸਿਪਾਹੀ ਦੇ ਵਿੱਚ ਇਹ ਪਾਵਰ ਹੋਵੇ ਕਿ ਉਹ ਆਪ ਤੋਂ ਉੱਪਰਲਿਆਂ ਦੀਆਂ ਟਰਾਂਸਫਰਾਂ ਕਰਵਾ ਸਕਦਾ ਹੋਵੇ ਜਾਂ ਸਕਦੀ ਹੋਵੇ, ਉਹਨੂੰ ਆਪਾਂ ਦੂਜੇ ਸਿਪਾਹੀ ਨਾਲ ਨਹੀਂ ਨਾ ਜੋੜ ਕੇ ਦੇਖ ਸਕਦੇ।
ਹੂੰ
ਇੱਥੇ ਹੁਣ ਤੁਸੀਂ ਦੇਖੋ ਕਿ ਅਮਨਦੀਪ ਕੌਰ ਨੂੰ ਜਿਸ ਵੇਲੇ ਰਾਉਂਡ ਅਪ ਕੀਤਾ ਜਾਂ ਉਹਨੂੰ ਗ੍ਰਿਫਤਾਰ ਕੀਤਾ, ਉਸੇ ਵੇਲੇ ਉਹਨੇ ਇੱਕ ਬਹੁਤ ਵੱਡੇ ਪੁਲਿਸ ਅਫਸਰ ਦਾ ਨਾਂ ਲਿਆ ਸੀ ਜੀ ਮੈਨੂੰ ਮੇਰਾ ਫੋਨ ਦਿਓ, ਮੈਂ ਗੱਲ ਕਰਨੀ ਹੈ, ਮੇਰੀ ਗੱਲ ਕਰਾ ਦਿਓ ਫਲਾਣੇ ਸਾਹਿਬ ਨਾਲ।
ਹੂੰ ਹੂੰ ਬਿਲਕੁਲ।
ਇੱਕ ਆਈਪੀਐਸ ਅਫਸਰ ਦਾ ਜ਼ਿਕਰ ਕਰਦੀ ਹੈ, ਆਈਪੀਐਸ ਅਫਸਰ ਦਾ ਨਾਂ ਲੈਂਦੀ ਹੈ।
ਹੂੰ
ਔਰ ਜਿਹੜਾ ਤੁਸੀਂ ਕਹਿੰਦੇ ਹੋ ਕਿ ਰਿਮਾਂਡ ਜ਼ਰੂਰ ਮਿਲਦਾ ਰਿਹਾ, ਉਹ ਰਿਮਾਂਡ ਲਿਆ ਜ਼ਰੂਰ ਸੀ।
ਹੂੰ
ਰਿਮਾਂਡ ਦੇ ਵਿੱਚ ਜਿਵੇਂ ਪੁੱਛਗਿੱਛ ਹੋਣੀ ਚਾਹੀਦੀ ਸੀ, ਮੇਰੇ ਖਿਆਲ ਮੁਤਾਬਕ ਉਹ ਪੁੱਛਗਿੱਛ ਨਹੀਂ ਹੋਈ। ਤੇ ਜੇ ਪੁੱਛਗਿੱਛ ਹੋਈ ਹੁੰਦੀ ਤਾਂ ਫਿਰ ਸੁਖਜਿੰਦਰ ਦੀ ਹੁਣ ਤੱਕ
ਹੂੰ ਹੂੰ
ਕਈ ਵੱਡੀਆਂ ਮੱਛੀਆਂ ਇਸ ਜਾਲ ਦੇ ਵਿੱਚ ਫਸੀਆਂ ਹੁੰਦੀਆਂ।
ਬਿਲਕੁਲ।
ਤੇ ਨਾ ਪੁੱਛਗਿੱਛ ਹੋਣ ਦਾ ਜਿਹੜਾ ਪ੍ਰੋਪਰ ਪੁੱਛਗਿੱਛ ਨਾ ਹੋਣ ਦਾ ਕਾਰਨ ਵੀ ਮੈਂ ਇਹੀ ਸਮਝਦਾ ਕਿ ਵੱਡੀਆਂ ਮੱਛੀਆਂ ਨੂੰ ਬਚਾਉਣ ਵਾਸਤੇ ਉੱਪਰਲੇ ਪੱਧਰ ਤੋਂ ਮਤਲਬ ਜਿਹੜੀਆਂ ਉਹ ਹਦਾਇਤਾਂ ਹੋਣਗੀਆਂ ਤਾਂ ਹੀ ਹੈ ਨਾ, ਕਿਉਂਕਿ ਤੁਸੀਂ ਦੇਖਿਆ ਹੋਣਾ ਇੱਕ ਆਡੀਓ ਪਹਿਲਾਂ ਵੀ ਜਨਤਕ ਹੋਈ ਸੀ, ਫਿਰ ਉਹ ਆਡੀਓ ਗਾਇਬ ਹੋ ਗਈ ਸੀ, ਦੁਬਾਰਾ ਫਿਰ ਉਹ ਆਡੀਓ ਆਈ ਹੋਈ ਤੇ canada ਬੇਸਡ ਬੰਦਾ ਤੇ ਦੁਬਾਰਾ ਜਦੋਂ ਗੱਲ ਕਰ ਰਿਹਾ ਉਹਨੂੰ ਤੁਸੀਂ ਦੇਖੋ ਕਹਿੰਦਾ ਕੀ ਹੈ, ਉਹ ਕਹਿੰਦਾ ਮੇਰੇ ਤੇ ਬੜਾ ਪ੍ਰੈਸ਼ਰ ਪਾਇਆ ਗਿਆ ਸੀ, ਮੈਨੂੰ ਇਹ ਕਿਹਾ ਗਿਆ ਸੀ ਕਿ ਤੁਹਾਡੀ ਵਜ੍ਹਾ ਕਾਰਨ ਕੋਈ ਪਰਿਵਾਰ ਟੁੱਟ ਸਕਦਾ ਹੈ, ਮੈਂ ਇਸ ਕਰਕੇ ਥੋੜਾ ਜਿਹਾ ਵਾਪਸ ਹੋ ਗਿਆ ਸੀ।
ਹੂੰ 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 ਹੂੰ
ਫਿਰ ਕਹਿੰਦੇ ਮੈਨੂੰ ਇਹ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਜੇ ਤੇਰਾ ਕੋਈ ਕੰਮ ਹੈ ਤਾਂ ਉਹ ਦੱਸ।
ਹੂੰ
ਪੰਜਾਬ ਦੇ ਵਿੱਚ ਤੇਰਾ ਉਹ ਕੰਮ ਹੋ ਜੂ ਤੇ ਕੰਮ ਫਿਰ ਜੇ ਪਰਿਵਾਰ ਚ ਉਹ ਕੌਣ ਕਰੂ? ਆਪੋਜੀਸ਼ਨ ਵਾਲੇ ਤਾਂ ਕਰ ਨਹੀਂ ਸਕਦੇ, ਸਧਾਰਨ ਬੰਦਾ ਤਾਂ ਕਰ ਨਹੀਂ ਸਕਦੇ।
ਹੂੰ
ਮੇਰੇ ਕਿਹੜੀ ਪਾਵਰ ਸੀ ਜਿਹੜੀ ਉਹ ਬੰਦੇ ਨੂੰ ਕਹਿੰਦੀ ਸੀ ਵੀ ਆਪਾਂ ਉਹਦੇ ਤੇ ਵਿਸ਼ਵਾਸ ਕਰੀਏ?
ਹੂੰ
ਤਾਂ ਇਹਦਾ ਮਤਲਬ ਇਹ ਹੈ ਜਦੋਂ ਇੰਨਾ ਕੁਝ ਹੋ ਰਿਹਾ ਹੋਵੇ ਇੱਕ ਕਿਸੇ ਬੰਦੇ ਨੂੰ ਬਚਾਉਣ ਵਾਸਤੇ, ਫਿਰ ਅਮਨਦੀਪ ਕੌਰ ਦੇ ਰਿਮਾਂਡ ਦੇ ਵਿੱਚੋਂ ਕੀ ਨਿਕਲਣਾ ਸੀ?
ਕੀ ਨਿਕਲ
ਅਮਨਦੀਪ ਕੌਰ ਨੂੰ ਕਿਸ ਤਰ੍ਹਾਂ ਪੁੱਛਣਾ ਸੀ? ਹੁਣ ਅਮਨਦੀਪ ਕੌਰ ਬਾਰੇ ਤੇ ਅਮਨਦੀਪ ਕੌਰ ਬਾਰੇ ਤਾਂ ਉਹ ਬੀਬੀ ਜਿਹੜੀ ਬੀਬੀ ਗੁਰਮੀਤ ਕੌਰ ਆ, ਉਹ ਇਹ ਇਲਜ਼ਾਮ ਲਾਉਂਦੀ ਹੈ। ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਕਿ ਲੋਕਾਂ ਨੂੰ ਤਾਂ ਜਿਹੜਾ ਹੈਗਾ ਆਮ ਪੀਣ ਵਾਲਾ ਪਾਣੀ ਨਹੀਂ ਮਿਲਦਾ ਤੇ ਬੀਬੀ ਬਿਸਲਰੀ ਪੀਂਦੀ ਰਹੀ ਹੈ। ਪੁਲਿਸ ਦੇ ਰਿਮਾਂਡ ਵਿੱਚ ਹੋ ਗਏ ਤੇ ਇਹਦੇ ਹੱਥ ਵਿੱਚ ਬਿਸਲਰੀ ਵਾਲੀ ਬੋਤਲ ਫੜੀ ਹੋ ਗਈ, ਤਾਂ ਅੰਦਾਜ਼ਾ ਤੁਸੀਂ ਆਪ ਹੀ ਲਓ ਕਿ ਉਹਦੇ ਨਾਲ ਵਿਵਹਾਰ ਕਿਹੋ ਜਿਹਾ ਹੋ ਰਿਹਾ ਸੀ, ਇਹਨੂੰ ਲੈ ਕਿਵੇਂ ਕੀਤੀ, ਮਤਲਬ ਕਿ ਹੈਂਡਲ ਕਿਵੇਂ ਕੀਤਾ ਜਾ ਰਿਹਾ ਸੀ, ਇਹਨੂੰ ਮਾਨ ਸਨਮਾਨ ਕਿਵੇਂ ਕੀਤਾ ਦਿੱਤਾ ਜਾ ਰਿਹਾ ਸੀ।
ਹੂੰ
ਤਾਂ ਮੇਰੇ ਖਿਆਲ ਮੁਤਾਬਿਕ ਜਿੱਥੋਂ ਤੱਕ ਮੈਨੂੰ ਹੈ, ਮੈਂ ਇਸ ਤਫਤੀਸ਼ ਤੋਂ ਕਹਿੰਦਾ ਕਿ ਬਹੁਤਾ ਲੰਬਾ ਸਮਾਂ ਕੇਸ ਟਿਕਣਾ ਹੀ ਨਹੀਂਗਾ।
ਹੂੰ
ਇਹ ਕੇਸ ਜਿਹੜਾ ਹੈਗਾ ਵਿਦਇਨ ਮਤਲਬ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਅਮਨਦੀਪ ਕੌਰ ਨੇ ਬਾਹਰ ਆ ਜਾਣਾ। ਭਾਵੇਂ ਤਿੰਨ ਸੌ ਗਿਆਰਾਂ ਲਾ ਕੇ ਇਹਨੂੰ ਡਿਸਮਿਸ ਕਰ ਦਿੱਤਾ ਹੈ, ਲੇਕਿਨ ਉਹ ਤਿੰਨ ਸੌ ਗਿਆਰਾਂ ਵੀ ਬਹੁਤੀ ਦੇਰ ਤੱਕ ਖੜ੍ਹਨੀ ਨਹੀਂ, ਕਿਉਂਕਿ ਹਾਈ ਕੋਰਟ Supreme Court ਦੀਆਂ ਕਈ ਜਿਹੜੀਆਂ ਹੈਗੀਆਂ ਜੱਜਮੈਂਟਸ ਹੈਗੀਆਂ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਜਦੋਂ ਕਿਸੇ ਬੰਦੇ ਨੂੰ ਡਿਸਮਿਸ ਕਰਨਾ ਹੈ ਤਾਂ ਘੱਟੋ ਘੱਟ ਜਿਹੜਾ ਹੈਗਾ ਉਹਨੂੰ ਸੁਣਵਾਈ ਦਾ ਮੌਕਾ ਦਿੱਤਾ ਜਾਵੇ।
ਹੂੰ ਹੂੰ
ਇੱਥੇ ਕਨਵਿਕਸ਼ਨ ਹੋਈ ਨਹੀਂ। ਮਾਨ ਸਾਹਿਬ ਨੇ ਵੀ ਨਾਂ ਲਏ ਤੋਂ ਬਗੈਰ ਕਹਿ ਦਿੱਤਾ ਵੀ ਬੁਲਡੋਜ਼ਰ ਚੱਲੂਗਾ, ਬੁਲਡੋਜ਼ਰ ਉੱਥੇ ਵੀ ਨਹੀਂ ਚੱਲ ਸਕਦਾ, ਕਿਉਂਕਿ ਉਹ ਜਿਹੜੀ ਕੋਠੀ ਦੇ ਵਿੱਚ ਜਿਹੜੇ ਇਲਾਕੇ ਦੇ ਵਿੱਚ ਰਹਿੰਦੀ ਹੈ ਉਹ ਅਪਰੂਵਡ ਕਲੋਨੀ ਹੈ।
ਹੂੰ ਹੂੰ
ਅਪਰੂਵਡ ਕਲੋਨੀ ਦੇ ਵਿੱਚ ਨਿਯਮਾਂ ਮੁਤਾਬਕ ਉਹ ਕੋਠੀ ਬਣੀ ਹੋਈ ਹੈ। ਬੜਾ ਕੁਛ ਹੈ ਇਹਦੇ ਵਿੱਚ, ਆਪਾਂ ਦੇਖਾਂਗੇ, ਤੁਸੀਂ ਅਗਲੇ ਵੀਹ ਪੱਚੀ ਦਿਨਾਂ ਦੇ ਵਿੱਚ ਦੇਖੋ ਰੰਗ ਕਰਤਾਰ ਦੇ ਕੀ ਹੈ, ਸਾਰੀ ਗੱਲ ਸਾਹਮਣੇ ਆ ਜਾਣੀ ਹੈ ਕਿ ਕਿੰਨਾ ਕੇਸ ਜਿਹੜਾ ਹੈਗਾ ਕਿੰਨਾ ਕੁ ਮਜ਼ਬੂਤ ਹੋਣਾ ਇਹਦਾ।
ਹੂੰ ਹੂੰ
ਜਿੰਨੀ ਕਿ ਮੈਨੂੰ ਉਸ ਕੇਸ ਬਾਰੇ ਜਾਣਕਾਰੀ ਹੈ, ਮੈਨੂੰ ਲੱਗਦਾ ਕਿ ਬਹੁਤ ਵੀਕ ਕੇਸ ਹੈ, ਉਹ ਖੜੂਗਾ।
ਹੂੰ ਬਿਲਕੁਲ, ਤਕਰੀਬਨ ਸਤਾਰਾਂ ਗ੍ਰਾਮ ਚਿੱਟਾ, ਸਾਢੇ ਸਤਾਰਾਂ ਗ੍ਰਾਮ। ਇਹ ਜੀ ਜਿਹੜਾ ਦੂਜਾ ਬਟਾਲਿਓਂ ਫੜਿਆ ਪੁਲਿਸ ਕਾਂਸਟੇਬਲ, ਇਹਦੇ ਤੋਂ ਤਿੰਨ ਸੌ ਗ੍ਰਾਮ ਫੜਿਆ। ਇੱਕ ਇੰਸਪੈਕਟਰ ਫੜਿਆ ਸੀ, ਉਹ ਉਹ ਮਤਲਬ ਸ਼ਾਇਦ ਉਹ ਕੇਂਦਰੀ ਕੋਈ ਇੰਟੈਲੀਜੈਂਸ ਦਾ ਇੰਸਪੈਕਟਰ ਸੀਗਾ, ਉਹਦੇ ਤੋਂ ਕਿਲੋਆਂ ਦੇ ਹਿਸਾਬ ਨਾਲ ਫੜਿਆ। ਮਤਲਬ ਚੱਲ ਤਾਂ ਰਿਹਾ ਸਾਰਾ ਕੁਝ ਅੰਦਰ ਖਾਤੇ। ਬਿਕਰਮ ਮਜੀਠੀਆ ਇਹ ਸਾਰੇ ਉੱਤੇ ਸਵਾਲ ਖੜੇ ਕਰਦੇ ਨੇ। ਉਹਨਾਂ ਨੇ ਵੀ ਇੱਕ ਵੀਡੀਓ ਪਾਈ ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਕਿ ਇਹ ਪੰਜਾਬ ਪੁਲਿਸ ਦੀ ਜਾਣਕਾਰੀ ਲਈ ਵੀਡੀਓ ਪਾ ਰਿਹਾ ਕਿ ਇੱਕ ਸ਼ਰੇਆਮ ਗੈਂਗਸਟਰ ਜਿਹੜਾ ਪਾਕਿਸਤਾਨ ਦਾ ਗੈਂਗਸਟਰ ਹੈ ਸ਼ਹਿਜ਼ਾਦ ਭੱਟੀ, ਉਹਦੇ ਨਿਸ਼ਾਨੇ ਤੇ ਕਹਿੰਦੇ ਮਜੀਠਾ ਹਲਕਾ ਆ। ਆਲਰੇਡੀ ਬਿਕਰਮ ਮਜੀਠੀਆ ਦੀ ਸਿਕਿਉਰਿਟੀ ਜਿਹੜੀ ਹੈ ਉਹ ਬੜੀ ਸੀਮਤ ਕਰ ਦਿੱਤੀ ਗਈ ਹੈ। ਉਹ ਵੋਕਲ ਨੇ ਇਹਨਾਂ ਮਾਮਲਿਆਂ ਦੇ ਵਿੱਚ ਕਿ ਪੰਜਾਬ 'ਚ ਧਮਾਕੇ ਕਿਵੇਂ ਹੋ ਰਹੇ ਨੇ। ਇਹ ਹੁਣ ਜੇ ਕੋਈ ਪਾਕਿਸਤਾਨ ਦਾ ਗੈਂਗਸਟਰ, ਜਿਵੇਂ ਪੰਜਾਬ ਸਰਕਾਰ ਵੀ ਕਹਿ ਹੀ ਦਿੰਦੀ ਹੈ, ਪੰਜਾਬ ਪੁਲਿਸ, ਕਿ ਜੀ ਜੇ ਮਨੋਰੰਜਨ ਕਾਲੀਆ ਤੇ ਹਮਲਾ ਹੋਇਆ ਤੇ ਜੀ I S I Pakistan 'ਚ ਬੈਠਿਆਂ ਨੇ ਕਰਾ ਦਿੱਤਾ, ਕੀ ਇਹ ਸਿਰਫ ਇੱਥੇ ਤੱਕ ਸੀਮਤ ਹੈ ਕਿ ਇਸ ਤੋਂ ਵੀ ਵੱਡੀ ਗੇਮ ਇਹਦੇ ਮਗਰ ਖੇਡੀ ਜਾ ਰਹੀ ਆ, ਭਾਵੇਂ ਉਹ ਸ਼ਹਿਜ਼ਾਦ ਭੱਟੀ ਵਰਗਿਆਂ ਨੂੰ ਵਰਤਿਆ ਜਾਵੇ ਜਾਂ ਲਾਰੈਂਸ ਬਿਸ਼ਨੋਈ ਵਰਗਿਆਂ ਨੂੰ ਵਰਤਿਆ ਜਾਵੇ?
ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਕੌਣ ਕਿਹਨੂੰ ਵਰਤ ਰਿਹਾ, ਲੇਕਿਨ ਮੁਕੱਦਮੇ ਆਪਣੇ ਸਾਹਮਣੇ।
ਹੂੰ
ਇੱਕ ਪਾਸੇ ਤਾਂ ਗੱਲ ਇਹ ਆ ਰਹੀ ਹੈ ਕਿ ਮਿਸਟਰ ਬਿਕਰਮ ਸਿੰਘ ਮਜੀਠੀਆ ਦੀ ਸਿਕਿਉਰਿਟੀ ਵਿਡਰਾ ਕਰਨੀ ਸੀ, ਫਿਰ ਸਰਕਾਰ ਵਾਲੇ ਪਾਸੇ ਆਇਆ ਕਿ ਵਿਡਰਾ ਨਹੀਂ ਕੀਤੀ, ਇਹਦੀ ਸਿਕਿਉਰਿਟੀ ਘਟਾਈ ਗਈ ਹੈ ਔਰ ਜਿਹੜਾ ਉਹਦਾ ਸਟੇਟਸ ਆ ਉਸ ਸਟੇਟਸ ਦੇ ਮੁਤਾਬਕ ਉਹਦੀ ਕੋਈ ਸਿਕਿਉਰਿਟੀ ਹੈਗੀ ਹੈ।
ਹੂੰ ਹੂੰ
ਤੇ A D G P law and order Arpit Shukla ji ਨੇ ਕਹਿਤਾ ਸੀ। ਪਰ ਜਿਹੋ ਜਿਹਾ ਅਟੈਕ ਇਹਨਾਂ ਤੇ ਹੋਇਆ ਆਪਣੇ ਤੇ ਮਨੋਰੰਜਨ ਕਾਲੀਆ ਸਾਹਿਬ ਤੇ, ਇਹੋ ਜਿਹੇ ਅਟੈਕ ਮੇਰਾ ਖਿਆਲ ਹੈ ਕਈ ਹੋਰ ਬੰਦਿਆਂ ਤੇ ਵੀ ਹੋਏ।
ਹੂੰ
ਪਰ ਤੁਸੀਂ ਸਰਕਾਰ ਸਰਕਾਰ ਦਾ ਫਰਕ ਹੁੰਦਾ ਕਿ ਉਹ ਮਾਮਲਾ ਤਾਂ ਐਨਆਈਏ ਨੂੰ ਜਾ ਰਿਹਾ ਹੈ।
ਹੂੰ ਜੀ ਹਾਂਜੀ।
ਜੇ ਉਹ ਮਾਮਲਾ ਐਨਆਈਏ ਨੂੰ ਜਾ ਰਿਹਾ ਹੈ ਤਾਂ ਇਹਦੇ ਤੋਂ ਅੰਦਾਜ਼ਾ ਲਾਓ ਤੁਸੀਂ ਵੀ ਫਿਰ ਇਹ ਹੈ ਕਿ ਜਿਹੜਾ bjp ਦੇ ਨਾਲ ਹੈ ਉਹਦੇ ਕੇਸ ਨੂੰ ਸੀਰੀਅਸ ਨਹੀਂ ਲਿਆ ਜਾ ਰਿਹਾ ਕੇਂਦਰ ਸਰਕਾਰ ਵੱਲੋਂ, ਜਿਹੜੇ bjp ਦੇ ਨਾਲ ਨਹੀਂ ਉਹਨਾਂ ਨੂੰ ਮਰਨ ਵਾਸਤੇ ਛੱਡ ਦਿੱਤਾ ਜਾਊਗਾ।
ਹੂੰ
ਇਹ ਕੌਮਾਂਤਰੀ ਪੱਧਰ ਵਿੱਚ ਆਪਾਂ ਗੱਲ ਕਰ ਲਈਏ, ਜਿਹੜੀ ਤੁਸੀਂ ਬਿਕਰਮ ਮਜੀਠੀਆ ਦੀ ਗੱਲ ਕੀਤੀ ਹੈ, ਵੀਡੀਓ ਮੈਂ ਵੀ ਦੇਖੀ ਹੈ ਕਿ ਉਸ ਵੀਡੀਓ ਦੇ ਵਿੱਚ ਸਿੱਧੀਆਂ ਧਮਕੀਆਂ ਆ ਰਹੀਆਂ ਕਿ ਮਜੀਠੀਏ ਦੇ ਵਿੱਚ ਡੇਰੇ ਹੈ ਸਾਡੇ ਅੱਜ ਕੱਲ੍ਹ ਲੱਗੇ ਹੋਏ, ਤੇ ਜੇ ਡੇਰੇ ਉੱਥੇ ਲੱਗੇ ਹੋਏ ਆ ਮਜੀਠਾ ਹਲਕੇ ਦੇ ਵਿੱਚ ਤਾਂ ਉਹਨੂੰ ਥ੍ਰੈਟ ਕਿੰਨੀ ਕੁ ਹੈ।
ਹੂੰ ਹੂੰ
ਉਹ ਤੋਂ ਇਲਾਵਾ ਥ੍ਰੈਟ ਤਾਂ ਹੋਰ ਲੋਕਾਂ ਨੂੰ ਵੀ ਹੈ, ਪਰ ਸਵਾਲ ਬੰਦੇ ਤੇ ਬੰਦੇ ਦਾ ਫਰਕ ਹੈ ਨਾ।
ਬਿਲਕੁਲ।
ਮਨੋਰੰਜਨ ਕਾਲੀਆ ਵੀ ਜਿਹੜੇ ਹੈਗੇ ਆ ਉਹ ਉਸੇ ਕੈਬਨਿਟ ਦੇ ਮੈਂਬਰ ਸੀ ਜਿਹੜੀ ਕੈਬਨਿਟ ਦੇ ਮੈਂਬਰ ਬਿਕਰਮ ਸਿੰਘ ਮਜੀਠੀਆ। ਬਿਕਰਮ ਸਿੰਘ ਮਜੀਠੀਆ ਜਾਂ ਹੋਰਾਂ ਬੰਦਿਆਂ ਦੇ ਬਿਕਰਮ ਸਿੰਘ ਮਜੀਠੀਆ ਤੋਂ ਮਹੱਤਵਪੂਰਨ ਬੰਦੇ ਵੀ ਪਏ ਆ ਇੱਥੇ ਪੰਜਾਬ ਦੇ ਵਿੱਚ।
ਹੂੰ
ਜੇ ਆਪਾਂ ਦੇਖੀਏ ਸੁਖਬੀਰ ਸਿੰਘ ਬਾਦਲ ਤੋਂ ਵੀ ਗੋਲੀ ਤਾਂ ਉਹਨਾਂ ਤੇ ਵੀ ਚੱਲੀ ਹੈ, ਹੋਰ ਵੀ ਬਹੁਤ ਸਾਰੇ ਬੰਦੇ ਜਿਹੜੇ ਹੈਗੇ ਆ।
ਬਿਲਕੁਲ।
ਪਰ ਹੁਣ ਸਵਾਲ ਇਹ ਹੈ ਕਿ ਜਿਹਦੇ ਭਾਈ ਤਕੜੇ ਦਾ ਸੱਤੀ ਨਹੀਂ ਸੌ ਉਹਨਾਂ ਦੇ ਕੋਲ, ਕਿਉਂਕਿ ਜਦੋਂ ਕਾਲੀਆ ਸਾਹਿਬ ਦੀ ਗੱਲ ਹੋਈ ਆ ਉੱਥੇ ਸਾਰੀ ਆਪੋਜੀਸ਼ਨ ਪਹੁੰਚ ਗਈ, ਰੂਲਿੰਗ ਪਾਰਟੀ ਵਾਲਿਆਂ ਨੇ ਵੀ ਗੱਲ ਕਰ ਲਈ।
ਹੂੰ
ਪਰ ਇੱਥੇ ਹੁਣ ਵਿਕਰਮ ਵਿਕਰਮ ਤਾਂ ਮੇਰਾ ਖਿਆਲ ਵੀ ਆਪਣੀ ਪਾਰਟੀ ਦੇ ਵਿੱਚ ਵੀ ਇਹ ਪਹਿਲਾਂ ਵਾਲੀ ਜਿਹੜੀ ਹੈ ਉਹ ਪੋਜੀਸ਼ਨ ਹੈ ਨਹੀਂ ਜੀ, ਹਸਤੀ ਥੋੜੀ ਘਟੀ ਹੋਈ ਹੈ, ਇਸ ਕਰਕੇ ਫਰਕ ਤਾਂ ਹੈਗਾ।
ਹੂੰ ਹੂੰ
ਇੱਥੇ ਹੀ ਆਹੀ ਜਿਹੜੀ ਡਿਸਕ੍ਰਿਮੀਨੇਸ਼ਨ ਵਾਲੀ ਗੱਲ ਕਹਿੰਦੇ ਨੇ ਨਾ ਆਪਾਂ, ਸੁਖਬੀਰ ਜੀ, ਡਿਸਕ੍ਰਿਮੀਨੇਸ਼ਨ ਤਾਂ ਸਭ ਦੀ ਜਾਂਦੀ।
ਹੂੰ
ਇਹ ਜਿਹੜੀ ਪਾਰਟੀ ਨਾਲ ਉਹਦਾ ਸੰਬੰਧ ਰਿਹਾ ਭਾਰਤੀ ਜਨਤਾ ਪਾਰਟੀ ਨਾਲ, ਉਹਨੇ ਨਹੀਂ ਉਹਦਾ ਨੋਟਿਸ ਲਿਆ। ਹੋਰ ਤਾਂ ਹੋਰ ਤੁਸੀਂ ਦੱਸੋ ਕਿ ਸੁਖਬੀਰ ਸਿੰਘ ਬਾਦਲ ਵਾਲੇ ਮਾਮਲੇ ਦੇ ਵਿੱਚ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਉਹਨਾਂ ਨੇ ਨਾਲ ਜ਼ਿਕਰ ਕੀਤਾ ਹੈ ਕਿ ਅਦਾਲਤ ਨੇ ਵੀ ਇਹ ਗੱਲ ਨੋਟ ਕੀਤੀ ਹੈ ਕਿ ਤਫਤੀਸ਼ ਜਿਵੇਂ ਹੋਣੀ ਚਾਹੀਦੀ ਸੀ ਉਵੇਂ ਹੋਈ ਨਹੀਂ, ਤਫਤੀਸ਼ ਦੇ ਵਿੱਚ ਕਮੀਆਂ ਪੇਸ਼ੀਆਂ ਬੜੀਆਂ, ਔਰ ਉਹਨਾਂ ਨੂੰ ਹਾਈ ਕੋਰਟ ਜਾਣਾ ਪਿਆ ਕਿ ਇੱਕ ਸਾਬਕਾ ਡਿਪਟੀ ਮੁੱਖ ਮੰਤਰੀ ਜਿਹਨੂੰ ਜ਼ੈਡ ਪਲੱਸ ਸਿਕਿਉਰਿਟੀ ਹੈ ਉਹਦੇ ਕੇਸ ਨੂੰ ਐਨਆਈਏ ਨਹੀਂ ਲੈ ਸਕਦੀ ਸੀ, ਕਿਉਂ ਐਨਆਈਏ ਨੂੰ ਨਹੀਂ ਦਿੱਤਾ ਜਾ ਸਕਦਾ ਸੀ?
ਹੂੰ ਹੂੰ ਹੂੰ
ਵਿਕਰਮ ਦਾ ਸਟੇਟਸ ਤਾਂ ਛੋਟਾ ਨਾ, ਸੁਖਬੀਰ ਸਿੰਘ ਬਾਦਲ ਦਾ ਸਟੇਟਸ ਤਾਂ ਬਹੁਤ ਵੱਡਾ ਹੈ, ਉਹ ਤਾਂ ਆਪਣੀ ਪਾਰਟੀ ਦੇ ਪ੍ਰਧਾਨ ਵੀ ਰਹੇ ਆ ਹੁਣ ਤੱਕ, ਪਿਛਲੇ ਸਮੇਂ ਤੱਕ, ਔਰ ਜਿੱਥੇ ਉਹਨਾਂ ਦੇ ਉੱਤੇ ਅਟੈਕ ਹੋਣ ਦੀ ਗੱਲ ਕੀਤੀ ਗਈ ਹੈ ਉਹ ਤਾਂ ਬੜੀ ਮੁਕੱਦਸ ਥਾਂ, ਬੜੀ ਪਵਿੱਤਰ ਥਾਂ।
ਹੂੰ
ਤੇ ਆਪਾਂ ਨੂੰ ਇਹ ਪਤਾ ਕਿ ਬਹੁਤੇ ਮਾਮਲੇ ਜਿਹੜੇ ਹੈਗੇ ਦਰਬਾਰ ਸਾਹਿਬ ਦੇ ਵਿੱਚ ਦੇ ਲਾਅ ਐਂਡ ਆਰਡਰ ਨੂੰ ਕੋਈ ਖਤਰਾ ਪੈਦਾ ਹੋਇਆ, ਉੱਥੋਂ ਗੱਲ ਵਿਗੜਦੀ ਵਿਗੜਦੀ ਕਿੱਥੋਂ ਤੱਕ ਗਈ ਹੋਈ ਹੈ। ਇਹ ਬੜਾ ਸੀਰੀਅਸ ਮਾਮਲਾ, ਇਹਦਾ ਨੋਟਿਸ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਵੀ ਲੈਣਾ ਚਾਹੀਦਾ।
ਹੂੰ
ਅਗਰ ਕੇਂਦਰ ਸਰਕਾਰ ਇਹਦਾ ਨੋਟਿਸ ਨਹੀਂ ਲੈਂਦੀ ਤਾਂ ਫਿਰ ਸਮਝਿਆ ਜਾਊਗਾ ਕਿ ਪੰਜਾਬ ਨੂੰ ਪ੍ਰਯੋਗਸ਼ਾਲਾ ਬਣਾ ਕੇ ਤੇ ਨਵੇਂ ਨਵੇਂ ਪ੍ਰਯੋਗ ਕੀਤੇ ਜਾ ਰਹੇ ਹੈ।
ਕਿ ਰਾਜ ਭਾਗ ਹਾਸਲ ਕਿਵੇਂ ਕੀਤਾ ਜਾਵੇ, ਹਾਸਲ ਕੀਤੇ ਹੋਏ ਰਾਜ ਭਾਗ ਨੂੰ ਲੰਬਾ ਕਿਵੇਂ ਕੀਤਾ ਜਾਵੇ।
ਹੂੰ
ਇਹਦੇ ਵਿੱਚ ਜਿਹੜੀ ਹੈਗੀ ਆ ਜਿਹੜੀਆਂ ਕੇਂਦਰੀ ਏਜੰਸੀਆਂ, ਸਟੇਟ ਦੀਆਂ ਏਜੰਸੀਆਂ, ਭੂਮਿਕਾ ਕਿਸੇ ਇੱਕ ਦੀ ਨਹੀਂ, ਸਾਰਿਆਂ ਦੀ ਭੂਮਿਕਾ ਰਲ ਮਿਲ ਕੇ।
ਬਿਲਕੁਲ। ਮੈਂ ਆਖਰੀ ਸਵਾਲ ਕਰਾਂਗਾ, ਤੁਸੀਂ ਕਹਿੰਦੇ ਹੋ ਕਿ ਕੇਂਦਰ ਵੀ ਇਹਦੇ ਵਿੱਚ ਦਖਲ ਦੇਵੇ। ਗ੍ਰਹਿ ਮੰਤਰੀ amit shah ਦੀ ਇੱਕ ਇੰਟਰਵਿਊ ਚੱਲ ਰਹੀ ਹੈ, ਉਹਦੇ ਵਿੱਚ ਕਹਿ ਰਹੇ ਨੇ ਕਿ ਪੰਜਾਬ ਦੇ ਹਾਲਾਤ ਜਾਂ ਪੰਜਾਬ ਦੇ ਸਰਕਾਰ ਕਿਹਦੀ ਬਣਨੀ ਜਾਂ ਕਿ, ਉਹ ਕਹਿੰਦੇ ਇਹ ਤਾਂ ਬ੍ਰਹਮਾ ਜੀ ਵੀ ਨੂੰ ਵੀ ਨਹੀਂ ਜਾਣਦੇ ਕਿ ਬਣਨਾ ਕੀ ਆ। ਇਹ ਟਿੱਪਣੀ ਠੀਕ ਹੈ, ਉਹਨਾਂ ਨੇ ਥੋੜਾ ਲਾਈਟ ਵੇ ਦੇ ਵਿੱਚ ਕਹਿ ਦਿੱਤੀ, ਪਰ ਇਹ ਪੰਜਾਬ ਲਈ ਬਹੁਤ ਅਹਿਮ ਹੈ ਕਿ ਅਕਾਲੀ ਦਲ ਜਾਂ bjp ਜਾਂ ਬਾਕੀ ਸੱਤਾਧਾਰੀਆਂ ਦੇ ਅੰਦਰ ਪੰਜਾਬ ਦੀ ਦੋ ਹਜ਼ਾਰ ਸਤਾਈ ਦੀ ਵਾਗਡੋਰ ਨੂੰ ਲੈ ਕੇ ਚੱਲ ਕੀ ਰਿਹਾ, ਜਾਂ ਉਹ ਪੰਜਾਬ ਨੂੰ ਹੁਣ ਕਿਸ ਨਜ਼ਰੀਏ ਨਾਲ ਦੇਖ ਰਹੇ ਨੇ, ਕਿ ਵਾਕਈ ਉਹ ਇਹ ਸਮਝ ਰਹੇ ਨੇ ਕਿ ਹੁਣ ਬਦਲਾਅ ਦੋ ਪੁਆਇੰਟ ਜ਼ੀਰੋ ਵਾਲੇ ਪਾਸੇ ਤੁਰਿਆ ਜਾ ਰਿਹਾ?
ਨਹੀਂ, ਦੇਖੋ, ਜਿਹੜੀ amit shah ਹੋਰਾਂ ਦੀ ਇੰਟਰਵਿਊ ਮੈਂ ਵੀ ਸੁਣੀ ਹੈ, ਕਿਸੇ ਉਹ ਵੱਡੇ ਚੈਨਲ ਦੇ Editor ਦੇ ਨਾਲ ਹੀ ਬੈਠ ਕੇ ਗੱਲਬਾਤ ਕਰ ਰਹੇ ਸੀ ਤੇ ਉਹਨਾਂ ਨੇ ਜਦੋਂ ਸਵਾਲ ਕੀਤਾ ਸੀ, ਸਪੈਸ਼ਲ ਸਵਾਲ ਸੀ ਤੇ ਪੰਜਾਬ ਦਾ ਬਣੂਗਾ ਕੀ, ਤੇ ਮੇਰੇ ਖਿਆਲ ਮੁਤਾਬਕ ਤੇ amit shah ਪਹਿਲੇ ਲੀਡਰ ਹੈ ਜਿਹਨਾਂ ਨੇ ਪੰਜਾਬ ਦਾ ਠੀਕ ਵਿਸ਼ਲੇਸ਼ਣ ਕੀਤਾ ਤੇ ਬਰਮਾ ਦਾ ਜ਼ਿਕਰ ਕੀਤਾ ਉਹਨਾਂ ਨੇ ਕਿ ਬਰਮਾ ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਹੈ ਤੇ ਉਹਨਾਂ ਉਹ ਵੀ ਪੰਜਾਬ ਦਾ ਅੰਦਾਜ਼ਾ ਨਹੀਂ ਲਾ ਸਕਦੇ ਕਿ ਪੰਜਾਬ ਕੀ ਕਰੂਗਾ।
ਹੂੰ
ਔਰ ਇਹ ਗੱਲ ਠੀਕ ਹੈ, ਮੇਰਾ ਮੰਨਣਾ ਹੈ ਕਿ ਕਦੇ ਕਿਸੇ ਨੇ ਸੋਚਿਆ ਸੀ ਕਿ ਉਹ ਲੋਕ ਪਾਵਰ ਚ ਆਉਣਗੇ, ਜਿਹੜੀ ਪਾਰਟੀ ਹਾਲੇ ਤੱਕ ਬਣੀ ਨਹੀਂ, ਪਾਰਟੀ ਬਣਨ ਦੇ ਅਮਲ 'ਚ ਹੈ, ਉਹਨਾਂ ਨੂੰ ਸੀਟਾਂ ਕਿੰਨੇ ਆ ਗਈਆਂ? ਬਾਨਵੇਂ। ਝਾੜੂ ਵਾਲੇ ਆ ਗਏ। ਮੇਰਾ ਤਾਂ ਮੰਨਣਾ ਕਿ ਅਗਲੀ ਵਾਰੀ ਸੂਲਾਂ ਵਾਲੇ ਨਾ ਆ ਜਾਣ, ਝਾੜੂ ਤੋਂ ਸੂਲਾਂ ਵਾਲੇ ਪਾਸੇ ਨਾ ਗੱਲ ਚੱਲਦੀ ਚੱਲਦਾ ਰਹੇ, ਕਿਤੇ ਇਹ ਨਾ ਗੱਲ ਬਣ ਜੇ।
ਹੂੰ
ਇੱਥੇ amit shah ਹੁਣ ਠੀਕ ਹੈ, ਪਰ ਜਿਹੜੀ ਸਿਚੁਏਸ਼ਨ ਪੰਜਾਬ ਦੀ ਖਰਾਬ ਹੋ ਰਹੀ ਹੈ ਉਹਨੂੰ ਤੁਸੀਂ ਜਿਹੜਾ ਹੈਗਾ ਦੇਸ਼ ਦੇ ਗ੍ਰਹਿ ਮੰਤਰੀ ਹਲਕੇ 'ਚ ਨਹੀਂ ਲੈ ਸਕਦੇ।
ਹੂੰ
ਦੇਸ਼ ਦੇ ਗ੍ਰਹਿ ਮੰਤਰੀ ਦੇ ਉੱਤੇ ਦੇਸ਼ ਦੀ ਜ਼ਿੰਮੇਵਾਰੀ ਹੈ। ਔਰ ਜਿਹੜੀ ਸਥਿਤੀ ਬਣ ਰਹੀ ਹੈ ਇਹ ਦੇਖੋ, ਮੈਂ ਜਿਹੜੀ ਹੈ ਨਾ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਨੂੰ ਦੇਖਦਾ ਆ ਰਿਹਾ ਹਾਂ।
ਹੂੰ
ਇੰਦਰਾ ਗਾਂਧੀ ਦੇ ਮਰਨ ਤੋਂ ਪਹਿਲਾਂ ਸੀ ਆਈ ਏ ਨੇ ਇੱਕ ਸਰਵੇ ਕਰਵਾਇਆ ਸੀ ਕਿ ਇੰਦਰਾ ਗਾਂਧੀ ਜਿਹੜੀ ਹੈਗੀ ਹੈ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਮਰੀ ਅੱਜ ਫਾਇਦੇਮੰਦ ਰਹੂਗੀ ਕਿ ਮਗਰੋਂ ਮਰੀ, ਲੇਕਿਨ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਉਹਦਾ ਕਤਲ ਹੋਇਆ ਸੀ ਤੇ ਫਾਇਦਾ ਕਿਹਨੂੰ ਹੋਇਆ ਸੀ? ਰਾਜੀਵ ਗਾਂਧੀ ਨੂੰ।
ਹੂੰ
ਕਾਂਗਰਸ ਪਾਰਟੀ ਨੂੰ ਚਾਰ ਸੌ ਦੇ ਕਰੀਬ ਸੀਟਾਂ ਆ ਗਈਆਂ ਸੀ ਉਸ ਲਈ। ਸੋ ਕਈ ਵਾਰੀ ਜਿਹੜੀ ਹੈ ਨਾ ਆਪਣੇ ਸੀਟਾਂ ਵਧਾਉਣ ਵਾਸਤੇ, ਰਾਜ ਭਾਗ ਦੀ ਉਮਰ ਲੰਬੀ ਕਰਨ ਵਾਸਤੇ ਪੰਜਾਬ ਨੂੰ ਜਿਹੜਾ ਹੈਗਾ ਇੱਕ ਮੈਦਾਨ ਬਣਾ ਕੇ ਇਸਤੇਮਾਲ ਕੀਤਾ ਜਾ ਰਿਹਾ ਹੈ।
ਹੂੰ ਬਿਲਕੁਲ
ਔਰ ਇਹ ਕਈ ਵਾਰੀ ਹੈ ਨਾ ਇਹ ਯਾਦ ਰੱਖਣਾ ਚਾਹੀਦਾ ਕਿ ਪੰਜਾਬ ਨੂੰ ਮੈਦਾਨ ਬਣਾ ਕੇ ਇਸਤੇਮਾਲ ਆਪਣਾ ਪੋਲਿਟਿਕਸ ਵਾਸਤੇ ਇਸਤੇਮਾਲ ਕਰਨ ਦਾ ਨਤੀਜਾ ਇੰਦਰਾ ਗਾਂਧੀ ਨੂੰ ਵੀ ਭੁਗਤਣਾ ਪਿਆ ਸੀ ਤੇ ਸਿੱਖ ਭਾਈਚਾਰੇ ਨੂੰ ਵੀ ਭੁਗਤਣਾ ਪਿਆ ਸੀ।
ਬਿਲਕੁਲ।
ਜੇ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਕੀਤਾ ਤੇ ਜਿਨ੍ਹਾਂ ਨੇ ਕਰਵਾਇਆ ਉਹ ਤਾਂ amit shah ਦੀ ਪਾਰਟੀ ਵਾਲੀ ਸੀ ਨਾ, ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਲਿਖ ਰਹੇ ਅਡਵਾਨੀ ਸਾਹਿਬ ਕਿ ਇੰਦਰਾ ਗਾਂਧੀ ਅਜਿਹਾ ਕਰਨ ਤੋਂ ਜਰਕਦੀ ਸੀ, ਪਰ ਮੈਂ ਤੇ ਮੇਰੀ ਪਾਰਟੀ ਨੇ ਪ੍ਰੈਸ਼ਰ ਬਿਲਡ ਕੀਤਾ।
ਹੂੰ
ਔਰ ਆਪਾਂ ਨੂੰ ਪਤਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਆਰਮੀ ਤਾਇਨਾਤ ਕਰਨ ਤੋਂ ਇੱਕ ਦੋ ਦਿਨ ਪਹਿਲਾਂ ਦਿੱਲੀ ਦੇ ਵਿੱਚ ਇੱਕ ਪ੍ਰੋਟੈਸਟ ਕੀਤਾ ਸੀ, ਇਸ ਪੰਜਾਬ ਕੇ ਪੰਜਾਬ ਨੂੰ ਆਰਮੀ ਦੇ ਹਵਾਲੇ ਕੀਤਾ ਜਾਵੇ, ਤੇ ਪ੍ਰੋਟੈਸਟ ਦੀ ਅਗਵਾਈ ਕਿਹਨੇ ਕੀਤੀ ਸੀਗੀ? ਵਾਜਪਾਈ ਸਾਹਿਬ ਨੇ ਤੇ ਅਡਵਾਨੀ ਸਾਹਿਬ ਨੇ, ਠੀਕ ਹੈ ਨਾ।
ਹੂੰ
ਹੁਣ ਬਿਲਕੁਲ ਉਸੇ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਫੇਰ ਬਣ ਰਹੇ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ
ਜੇ ਆਪਾਂ ਇੰਦਰਾ ਗਾਂਧੀ ਦੀ ਗੱਲ ਕਰਦੇ ਹਾਂ, ਇੰਦਰਾ ਦੇ ਕਤਲ ਤੋਂ ਬਾਅਦ ਫਿਰ ਸਿੱਖ ਭਾਈਚਾਰੇ ਨਾਲ ਜੋ ਕੁਝ ਹੋਇਆ, ਉੱਥੇ ਸਿੱਖ ਕਤਲੇਆਮ ਹੋਇਆ।
ਹੂੰ
ਇਹਦੇ ਨਾਲ ਆਪਾਂ ਦੇਖੀਏ ਤਾਂ ਬੇਅੰਤ ਸਿੰਘ ਦੀ ਸਥਿਤੀ ਵੀ ਆਪਣੇ ਸਾਹਮਣੇ ਹੀ ਹੈ। ਇੱਕ ਪ੍ਰਧਾਨ ਮੰਤਰੀ, ਇੱਕ ਮੁੱਖ ਮੰਤਰੀ, ਦੋ ਬੰਦਿਆਂ ਦਾ ਨੁਕਸਾਨ ਹੋਇਆ। ਪੰਜਾਬ ਨੂੰ ਕਿੰਨਾ ਨੁਕਸਾਨ ਹੋਇਆ ਉਹਦਾ ਖਮਿਆਜਾ ਆਪਾਂ ਅੱਜ ਤੱਕ ਭੁਗਤ ਰਹੇ ਹਾਂ। ਅਜੇ ਤੱਕ ਪੰਜਾਬ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਸਕਿਆ ਔਰ ਡੇ ਬਾਈ ਡੇ ਜਿਹੜੀ ਹੈਗੀ ਹੈ ਸਾਡੀ ਹਾਲਤ ਥੱਲੇ ਵੱਲ ਨੂੰ ਜਾ ਰਹੀ ਹੈ। ਕਰਜ਼ਾ ਘਟਣ ਦੀ ਖਾਤਰ ਲਗਾਤਾਰ ਵੱਧ ਰਿਹਾ ਤੇ ਕਰਜ਼ੇ ਦਾ ਵਿਆਜ ਚੁਕਾਉਣ ਵਾਸਤੇ, ਕਰਜ਼ਾ ਲਾਹੁਣ ਵਾਸਤੇ ਕਰਜ਼ਾ ਲੈਣਾ ਪੈ ਰਿਹਾ। ਇਹਨੂੰ ਜੇ ਆਪਾਂ ਜੋੜ ਕੇ ਦੇਖੀਏ ਤੇ ਇਹ ਪੁਰਾਣੀ ਜਿਹੜੀ ਹੈ ਉਹ ਜਿਹੜਾ ਗੜਬੜ ਵਾਲਾ ਇਲਾਕਾ ਹੈ, ਇਹਦੀਆਂ ਜੜ੍ਹਾਂ ਉੱਥੇ ਪਈਆਂ।
ਬਿਲਕੁਲ।
ਸੋ ਅਜੇ ਤੱਕ ਜੇ ਅਸੀਂ ਉਸ ਦੁਖਾਂਤ ਚੋਂ ਨਿਕਲ ਨਹੀਂ ਸਕੇ ਤੇ ਸਾਨੂੰ ਇੱਕ ਨਵੇਂ ਦੁਖਾਂਤ ਵੱਲ ਨੂੰ ਧੱਕਿਆ ਜਾ ਰਿਹਾ। ਪੰਜਾਬ ਦੇ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਇਸ ਮਾਮਲੇ 'ਚ।
ਹੂੰ
ਇਹ ਸਾਡੇ ਇਹਨਾਂ ਇਹਨਾਂ ਖੇਡਾਂ ਤੋਂ ਬਚਣਾ ਚਾਹੀਦਾ। ਜਿਹੜੀਆਂ ਖੇਡਾਂ ਖੇਡੀਆਂ ਜਾ ਰਹੀਆਂ ਇੰਡੀਅਨ ਸਟੇਟ ਵੱਲੋਂ, ਉਹ ਖੇਡਾਂ ਬੜੀਆਂ ਖਤਰਨਾਕ ਹੈ। ਆਪਾਂ ਨੇ ਲੋਕਾਂ ਨੂੰ ਸੁਚੇਤ ਹੋਏ ਤੋਂ ਬਗੈਰ ਆਪਾਂ ਬਚ ਨਹੀਂ ਸਕਣਾ, ਨਹੀਂ ਤਾਂ ਅਸੀਂ ਖੁਦੋਂ ਖੁੰਡੀ ਆ ਸਿਲਸਿਲਾ ਕਿ ਅਸੀਂ ਖੁਦੋਂ ਬਣੇ ਰਵਾਂਗੇ ਤੇ ਖੁੰਡੀ 'ਚ ਕਦੇ ਕਿਸੇ ਨੇ ਇਧਰੋਂ ਪੱਗ ਮਾਰੀ, ਕਦੇ ਕਿਸੇ ਨੇ ਇਧਰੋਂ ਪੱਗ ਮਾਰੀ, ਇਹ ਹਾਲਤ ਬਣਦੀ ਰਹੂਗੀ।
ਬਿਲਕੁਲ। ਸ਼ੁਕਰੀਆ ਢਿੱਲੋਂ ਸਾਹਿਬ, ਧੰਨਵਾਦ ਤੁਹਾਡਾ।
Thank you.